ਸਤਿ ਸ੍ਰੀ ਅਕਾਲ ਦੋਸਤੋ, Moose wala ਚੈਨਲ ਤੇ ਤੁਹਾਡਾ ਇੱਕ ਵਾਰ ਤੋਂ ਫੇਰ ਤੇ ਸਵਾਗਤ ਆ। ਤੇ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਖੇਤੀ ਬਾਰੇ, ਖੇਤੀ ਦੇ ਕੀ ਫਾਇਦੇ ਨੇ, ਕੀ ਖੇਤੀ ਦਾ ਸਿਸਟਮ ਚੱਲੀ ਜਾਂਦਾ। ਜਿਵੇਂ ਤੁਹਾਨੂੰ ਪਤਾ ਆਪਣੇ ਚੈਨਲ ਤੇ ਜਿਹੜੀਆਂ ਵੀਡੀਓ ਹੁੰਦੀਆਂ ਨੇ ਖੇਤੀ ਨਾਲ ਸੰਬੰਧਿਤ ਹੁੰਦੀਆਂ ਨੇ, ਵੀ ਆਪਾਂ ਕਹਿਣਾ ਵੀ ਯਾਰ ਨੌਕਰੀ ਕਰਨ ਨਾਲੋਂ ਜਾਂ ਬਾਹਰ ਜਾਣ ਨਾਲੋਂ ਮੇਨ ਗੱਲ ਹੁੰਦੀ ਹੈ ਜਿਹੜੀ ਵੀ ਜ਼ਮੀਨ ਵੇਚ ਕੇ ਬਾਹਰ ਜਾਣ ਨਾਲੋਂ, ਠੀਕ ਹੈ, ਵੀ ਖੇਤੀ 'ਚ ਬਹੁਤ ਕੁਛ ਆ। ਜਿਵੇਂ ਤੁਹਾਨੂੰ ਆਪਾਂ ਵੀਡੀਓ ਦਿਖਾਉਣੇ ਵੀ ਸਬਜ਼ੀ ਇੰਨੇ ਪੈਸਿਆਂ ਦੀ ਹੁੰਦੀ ਹੈ ਨਾ, ਤਕਰੀਬਨ ਤਕਰੀਬਨ ਸੱਚਾਈ ਦਿਖਾਉਣ ਦੀ ਆਪਾਂ ਕੋਸ਼ਿਸ਼ ਕਰਦੇ ਹਾਂ। ਤੇ ਮੰਨ ਲਓ ਨੌਜਵਾਨਾਂ ਨੂੰ, ਯੂਥ ਨੂੰ, ਇਹਦੇ ਵਿੱਚ ਆਪਾਂ ਖੁਦ ਵੀ ਆ ਗਏ, ਤੇ ਉਹਨਾਂ ਨੂੰ ਵੀ ਬਾਹਰ ਦੇ ਵੱਲੋਂ ਨੱਕ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਉੱਧਰ ਉਹ ਬਾਹਰ ਵਾਲਿਆਂ ਦਾ ਟ੍ਰੈਂਡ ਨਾ ਬਲੇ, ਕਿਉਂਕਿ ਤੁਹਾਨੂੰ ਪਤਾ ਹੀ ਹੁਣ ਕੀ ਕੁਛ ਚੱਲੀ ਜਾਂਦਾ। ਤੁਸੀਂ ਸਾਰੇ ਸੋਸ਼ਲ ਮੀਡੀਆ ਨਾਲ ਐਕਟਿਵ ਹੋ ਵੀ ਕਿਵੇਂ ਡਿਪੋਰਟ ਹੋਈ ਜਾਂਦੇ ਨੇ 40-40 ਲੱਖ ਰੁਪਈਆ ਲਾ ਕੇ, ਤੇ ਆਪਾਂ ਠੰਡੇ ਜਿਹੇ ਹੋ ਕੇ, ਕਿਉਂਕਿ ਪ੍ਰਦੇਸ਼ ਤਾਂ ਪ੍ਰਦੇਸ਼ ਹੀ ਹੁੰਦਾ, ਠੀਕ ਆ, ਆਪਦਾ ਦੇਸ਼ ਆਪਦਾ ਦੇਸ਼ ਹੁੰਦਾ ਤੇ ਪ੍ਰਦੇਸ਼ ਪ੍ਰਦੇਸ਼ ਹੁੰਦਾ। ਸਰਕਾਰਾਂ ਕਦੋਂ ਵੀ ਐਕਸ਼ਨ ਲੈ ਸਕਦੀਆਂ, ਕਦੋਂ ਵੀ ਉਹ ਕੱਢ ਸਕਦੀਆਂ ਨੇ, ਠੀਕ ਆ। ਇਹ ਸਿਸਟਮ ਥੋੜ੍ਹੇ ਸਾਲਾਂ ਬਾਅਦ ਹੁੰਦਾ ਹੁੰਦਾ, ਅਦਰ ਸਟੇਟਾਂ 'ਚ ਵੀ ਕਈ ਵਾਰੀ ਹੋ ਜਾਂਦਾ ਤਾਂ ਹੁੰਦਾ ਹੁੰਦਾ। ਹੁਣ ਗੱਲ ਕਰਦੇ ਆਪਾਂ ਜ਼ਮੀਨਾਂ ਦੀ ਦੋਸਤੋ, ਜਿਵੇਂ ਲੱਖਾ ਸਿਧਾਣਾ ਕਹਿੰਦਾ ਹੁੰਦਾ ਵੀ ਪੰਜਾਬੀ ਜ਼ਮੀਨਾਂ ਨਾ ਵੇਚੋ, ਠੀਕ ਆ। ਚੱਲ ਆਪਣੀ ਉਮਰ ਤਾਂ ਘੱਟ ਹੈ ਇਹਨਾਂ ਮੈਟਰਾਂ 'ਚ, ਪਰ ਇੰਨਾ ਕੁ ਆਪਾਂ ਨੂੰ ਤੁਹਾਨੂੰ ਵੀ ਪਤਾ ਵੀ ਅੱਜ ਤੋਂ ਜੇ 30-40 ਸਾਲ ਪਹਿਲਾਂ ਦੀ ਆਪਾਂ ਗੱਲ ਕਰੀਏ ਤਾਂ ਜ਼ਮੀਨਾਂ ਦੇ ਰੇਟ ਸੀਗੇ 30,000 40,000 ਨੂੰ ਕਿੱਲਾ, ਠੀਕ ਆ, 80-90 ਦੀ ਗੱਲ ਤੁਸੀਂ ਲਾ ਲਓ, ਠੀਕ ਆ। ਕਿਸੇ ਇਲਾਕੇ 'ਚ ਸੇਮਾ ਸੁਮਾ ਆ ਗਈਆਂ ਸੀ, ਉੱਥੇ ਤਾਂ 19-20 ਹਜ਼ਾਰ ਨੂੰ ਕਿੱਲੇ ਮਿਲੀ ਜਾਂਦਾ ਸੀ, ਤੇ ਆਹ ਰੇਟ ਸੀਗੇ। ਤੇ ਜੇ ਅੱਜ ਦੀ ਗੱਲ ਕਰੀਏ, ਅੱਜ ਪੰਜਾਬ ਦੇ ਵਿੱਚ ਮੇਰੇ ਹਿਸਾਬ ਨਾਲ ਤਾਂ, ਚੱਲ ਤੁਸੀਂ ਐਗਰੀ ਹੋਵੋਗੇ, ਮੇਰੇ ਹਿਸਾਬ ਨਾਲ ਤਾਂ ਕਿਤੇ ਰੇਟ ਹੈ ਨਹੀਂ ਵੀ ਜਿੱਥੇ 30-40 ਲੱਖ ਤੋਂ ਘੱਟ ਕਿੱਲਾ ਹੋਵੇ, ਠੀਕ ਆ। ਜਿਹੜੇ ਸ਼ਹਿਰਾਂ ਦੇ ਰੇਟ ਆ ਗਏ 10-10 ਕਰੋੜ ਨੂੰ ਕਿੱਲਾ ਹੋ ਰਿਹਾ। ਜਿਹੜਾ ਬਠਿੰਡਾ ਤੋਂ ਡੱਬਵਾਲੀ ਵਾਲਾ ਮਾਰਗ ਨਿਕਲਿਆ, ਇਹ 'ਤੇ 6-6 7-7 ਕਰੋੜ ਦਾ ਗਾਹਾਂ 25-25 40-40 ਕਿਲੋਮੀਟਰ ਬਠਿੰਡੇ ਤੋਂ ਜਾ ਕੇ ਸੰਗਤ ਦੇ ਨੇੜੇ 6-6 7-7 ਕਰੋੜ ਦਾ ਜਿਹੜਾ ਸੜਕ 'ਤੇ ਲੱਗਦਾ ਕਿੱਲਿਆਂ ਦੇ ਰੇਟ ਹੋ ਰਿਹਾ, ਠੀਕ ਹੈ। ਆਪਾਂ ਇਹ ਵੀ ਨਹੀਂ ਕਹਿੰਦੇ ਵੀ ਯਾਰ ਜ਼ਮੀਨ ਵਧਾਉਣੀ ਨਹੀਂ ਚਾਹੀਦੀ, ਠੀਕ ਹੈ, ਜਾਂ ਜ਼ਮੀਨ ਨੂੰ ਵੇਚੋ ਨਾ, ਠੀਕ ਹੈ। ਚਲੋ ਬੰਦੇ 'ਤੇ ਆਪਾਂ ਵੀਡੀਓ ਕਾਫੀ ਲੰਮੀ ਹੋ ਜਾਊਗੀ, ਬੰਦੇ 'ਤੇ ਮੁਸ਼ਕਲਾਂ ਆਉਂਦੀਆਂ ਨੇ, ਜ਼ਮੀਨ ਵੇਚਣੀ ਪੈ ਜਾਂਦੀ ਆ, ਪਰ ਜ਼ਮੀਨ ਜੇ ਤੁਹਾਨੂੰ ਵੱਧ ਬਣਦੀ ਆ, ਕਿਤੇ ਬਣਦੀ ਆ ਇੰਡੀਆ 'ਚ, ਜੇ ਤਾਂ ਤੁਹਾਨੂੰ ਦੁੱਗਣੀ ਚੌਗਣੀ ਜ਼ਮੀਨ ਬਣਦੀ ਆ, ਠੀਕ ਹੈ, ਜ਼ਮੀਨ ਬਣਾਓ, ਠੀਕ ਆ। ਉਹ ਤਾਂ ਹੁੰਦੀ ਆ ਵੀ ਬੰਦੇ ਨੇ ਜ਼ਮੀਨ ਵਧਾਉਣੀ ਆ, ਚਲੋ ਕਿਸੇ ਬੰਦੇ ਸੋਚਦੇ ਆਪਾਂ ਤਾਂ ਵਧਾਉਣੀ ਆ, ਠੀਕ ਆ। ਉਹਦਾ ਇੱਕ ਪਾਸੇ 2 ਕਰੋੜ ਨੂੰ ਕਿੱਲਾ ਵਿਕੀ ਜਾਂਦਾ, ਉਹ ਕਿਤੇ ਜਾ ਕੇ 10 ਕਿੱਲੇ ਹੋਰ ਲੈ ਲੇ, ਠੀਕ ਆ, 2 ਕਿੱਲਿਆਂ ਵਾਲਾ ਸਿਸਟਮ। ਕਿਉਂਕਿ ਇਹ ਵੀ ਤੁਹਾਨੂੰ ਪਤਾ ਜੇ ਖੇਤੀ ਕਰਦੇ ਆ ਤਾਂ 2 ਕਿੱਲਿਆਂ ਨਾਲ ਅੱਜ ਕੱਲ੍ਹ ਆਪਣੇ ਖਰਚੇ ਇੰਨੇ ਹੋ ਗਏ ਤਾਂ ਗੁਜ਼ਾਰਾ ਮਸਾਂ ਚੱਲਦਾ ਹੁੰਦਾ। ਜੇ ਤੁਹਾਨੂੰ 2 ਕਿੱਲੇ ਵੇਚ ਕੇ 20 ਕਿੱਲੇ ਬਣਦੇ ਆ, ਇਹ ਨਾ ਸੋਚੋ ਵੀ ਯਾਰ ਇੱਥੇ ਰੇਟ ਬਾਹਲਾ ਵਧੂਗਾ, ਠੀਕ ਆ, ਵਧੂਗਾ, ਪਰ ਉੱਧਰਲੇ ਪਾਸੇ ਤੁਹਾਡਾ ਜੇ ਤੁਸੀਂ ਇੱਕ ਕਿੱਲਾ ਵੇਚ ਕੇ 10 ਕਿੱਲੇ ਲੈਣੇ ਹੋ ਤਾਂ 10 ਕਿੱਲਿਆਂ ਦਾ ਰੇਟ ਵੀ ਵਧੂਗਾ, ਫਾਇਦਾ ਤਾਂ ਤੁਹਾਨੂੰ ਉਨਾ ਹੀ ਹੋਣਾ, ਠੀਕ ਆ। ਤੇ ਜੇ ਤੁਸੀਂ ਕਿਤੇ ਹੋਰ ਸਟੇਟ 'ਚ ਲੈਂਦੇ ਹੋ, ਸਾਰੀਆਂ ਚੀਜ਼ਾਂ ਦੇ ਹੱਲ ਹੋ ਜਾਂਦੇ ਆ, ਪਾਣੀ ਦਾ ਹੱਲ ਹੋ ਜਾਂਦਾ। ਦੁਬਈ ਵਰਗੇ ਦੇਸ਼ਾਂ 'ਚ ਪਾਣੀ ਸੋਧ ਕੇ ਸਮੁੰਦਰ ਦਾ ਪਾਣੀ, ਉੱਥੇ ਵੀ ਖੇਤੀ ਹੋਣ ਲੱਗ ਰਹੀ ਆ। ਪਰ ਮੇਨ ਜਿਹੜਾ ਮੇਰਾ ਕਹਿਣ ਦਾ ਮਤਲਬ ਆ ਤੁਹਾਡੇ ਕੋਲੇ ਜ਼ਮੀਨ ਹੋਣੀ ਲਾਜ਼ਮੀ ਆ, ਠੀਕ ਆ। ਤੁਹਾਡੇ 'ਤੇ ਕੋਈ ਭਾਰ ਪੈਂਦਾ, ਕੋਈ ਮੁਸੀਬਤ ਪੈਂਦੀ ਆ, ਠੀਕ ਆ, ਜ਼ਮੀਨ ਨਾ ਵੇਚੋ ਯਾਰ, ਠੀਕ ਆ। ਅੱਜ ਤੋਂ ਮੰਨ ਲਓ 20-30 ਸਾਲ ਪਹਿਲਾਂ ਗੱਲ ਕਰੀਏ, ਜੇ ਕੋਈ ਬੰਦੇ 'ਤੇ ਕੋਈ ਕਰਜ਼ਾ ਸੀਗਾ, ਠੀਕ ਆ, ਉਦੋਂ ਮੰਨ ਲਓ ਨਾ ਵਾਲਾ ਤੁਸੀਂ ਐਂ ਮੰਨ ਲਓ ਵੀ 40 ਤੋਂ ਲੈ ਕੇ ਲੱਖ ਦਾ ਰੇਟ ਹੀ ਲਾ ਲਓ ਯਾਰ, ਉਹ ਬੰਦੇ 'ਤੇ ਲੱਖ ਦਾ ਕਰਜ਼ਾ ਹੋ ਗਿਆ। ਚੱਲ ਉਹ ਪੈਸੇ ਦੀ ਆਪਾਂ ਇਹ ਨਹੀਂ ਕਹਿੰਦੇ, ਹੁਣ ਕਮੈਂਟ ਆਉਣਗੇ ਵੀ ਯਾਰ ਪੈਸੇ ਦੀ ਕੀਮਤ ਕਿੱਥੇ ਗਈ ਹੁਣ, 40 ਲੱਖ ਦਾ ਕੁਛ ਆਉਂਦਾ ਨਹੀਂ, ਆਉਂਦਾ ਬਹੁਤ ਕੁਛ ਆ ਦੋਸਤੋ, ਠੀਕ ਆ। ਅਤੇ ਉਦੋਂ ਚਲੋ ਉਹੋ ਜਿਹੀ ਕੀਮਤ ਘੱਟ ਸੀਗੀ, ਉਦੋਂ ਕਿਸੇ ਬੰਦੇ ਨੇ ਮੰਨ ਲਓ ਕਿੱਲਾ ਵੇਚਤਾ ਕਰਜ਼ੇ ਦੀ ਮਾਰ 'ਚ ਜਾਂ ਕਿਵੇਂ ਵੀ, ਠੀਕ ਆ। ਪਰ ਜੇ ਉਹ ਬੰਦਾ ਨਾ ਵੇਚਦਾ ਵਾਹਣ, ਵਿਆਜ ਪਈ ਜਾਣ ਦਿੰਦਾ, ਤਾਂ ਅੱਜ ਉਹਨੂੰ ਕਿੱਲਾ ਵੇਚਣ ਦੀ ਲੋੜ ਨਹੀਂ ਸੀ, ਉਹਦਾ ਵਿਆਜ ਬੂਜ ਬਣ ਕੇ ਉਹਦਾ ਕਨਾਲ ਦੋ ਕਨਾਲ ਉਹਦਾ ਖਹਿੜਾ ਛੁਡਾਉਂਦੀਆਂ ਸੀ। 40 ਸਾਲਾਂ ਬਾਅਦ ਕਰਜ਼ਾ ਕੁਛ ਮਾਫੀ ਮੁਫੀ ਆ ਜਾਂਦੀ ਹੁੰਦੀ ਆ ਅਤੇ ਇੰਨਾ ਵਿਆਜ ਨਹੀਂ ਪੈਂਦਾ ਹੁੰਦਾ। ਤਾਂ ਉਹਦਾ ਮੰਨ ਲਓ ਜੇ ਉਦੋਂ ਉਹਨੇ ਕਿੱਲਾ ਵੇਚਿਆ, ਲੱਖ ਦੇ ਕਰਜ਼ੇ ਨੂੰ ਮੰਨ ਲਓ ਲੱਖ ਰੁਪਈਆ ਦੇਣ ਪਿੱਛੇ ਉਹਨੇ ਕਿੱਲਾ ਵੇਚਤਾ, ਉਹਨੂੰ ਲੱਖ ਦਾ ਕਿੰਨਾ ਕੁ ਦੁੱਗਣਾ ਚੌਗਣਾ ਵਿਆਜ ਬਣ ਜਾਂਦਾ, ਲੱਖ ਦਾ ਵੱਧ ਤੋਂ ਵੱਧ 10 ਲੱਖ ਬਣ ਜਾਂਦਾ, ਠੀਕ ਆ। ਆਪਾਂ ਜ਼ਿਆਦਾ ਮੈਥਮੈਟੀਕਲ 'ਚ ਨਹੀਂ ਜਾਂਦੇ, ਲੱਖ ਦਾ 10 ਲੱਖ ਬਣ ਜਾਂਦਾ। ਅਤੇ ਪਰ ਹੁਣ ਉਹ ਵਾਹਣ ਦੀ ਕੀਮਤ 30-40 ਲੱਖ ਆ, ਠੀਕ ਆ। ਹੁਣ ਉਹਦਾ ਕਨਾਲਾਂ ਦੋ ਕਨਾਲਾਂ ਵੇਚ ਕੇ ਹੀ ਸਰਦਾ ਸੀ। ਮੁਸੀਬਤਾਂ ਪੈਂਦੀਆਂ ਨੇ, ਬੰਦੇ ਨੂੰ ਵੇਚਣੀ ਪੈ ਜਾਂਦੀ, ਪਰ ਵੇਚੋ। ਮੰਨ ਲਓ ਤੁਹਾਡੇ 'ਤੇ ਐਡੀ ਮੁਸੀਬਤ ਆ, ਤੁਸੀਂ ਜ਼ਮੀਨ ਵੇਚਣੀ ਆ, 40 ਲੱਖ ਨੂੰ ਤੁਹਾਡੀ ਵਿਕਦੀ ਆ, ਠੀਕ ਆ, 20 ਲੱਖ ਨਾਲ ਕੋਈ ਆਪਦਾ ਕੰਮ ਕਰ ਲਓ, 20 ਲੱਖ ਦਾ ਨਰਮ ਵਾਹਣ ਲੈ ਲਓ, ਠੀਕ ਆ। ਬੰਦੇ ਕੋਲੇ ਜ਼ਮੀਨ ਹੋਣੀ ਲਾਜ਼ਮੀ ਆ, ਕਿਉਂਕਿ ਇਹ ਚੀਜ਼ ਆ ਜਿਹੜੀ ਸੀਮਤ ਆ। ਮੰਨ ਲਓ ਜਨਸੰਖਿਆ ਵਧੀ ਜਾਂਦੀ ਹੈ ਅਤੇ ਧਰਤੀ ਘਟੀ ਜਾਂਦੀ ਹੈ, ਹੋਰ ਚੀਜ਼ਾਂ ਦਾ ਸਾਰੀਆਂ ਦਾ ਹੱਲ ਹੋ ਜੂ, ਅਨਾਜਾਂ ਅਨੂਜਾਂ ਦੇ ਵੀ ਹੱਲ ਹੋ ਜਾਣਗੇ, ਠੀਕ ਆ, ਝਾੜ ਵੀ ਵਧ ਜਾਣਗੇ, ਸਾਰੀ ਚੀਜ਼ਾਂ ਦਾ ਹੱਲ ਹੋ ਜਾਣਗੇ। ਜ਼ਮੀਨ ਹੋਣੀ ਲਾਜ਼ਮੀ ਹੈ। ਜੇ ਤੁਹਾਡੇ ਕੋਲ ਇੱਕ ਕਿੱਲਾ ਵੀ ਆ, ਠੀਕ ਆ, ਤੁਸੀਂ ਮੰਨ ਲਓ ਇਹੋ ਜਿਹੀ ਲਾਈਫ ਜਿਉਣੀ, ਇੱਕ ਕਿੱਲੇ ਦੇ ਵਿੱਚ ਤੁਸੀਂ ਸਾਰੀਆਂ ਚੀਜ਼ਾਂ ਪੈਦਾ ਕਰ ਸਕਦੇ ਹੋ, ਤੁਹਾਨੂੰ ਬਾਜ਼ਾਰ ਜਾਣ ਦੀ ਲੋੜ ਨਹੀਂ, ਇਕੱਲੀ ਤੁਹਾਨੂੰ ਮੈਡੀਕਲ ਸਹੂਲਤ ਦੀ ਲੋੜ ਪਊ, ਉਹ ਵੀ ਜਦੋਂ ਤੁਸੀਂ ਔਰਗੈਨਿਕ 'ਤੇ ਆ ਗਏ, ਪੰਜਾਬ ਦੇ ਖੇਤੀ ਕੰਮ ਕਰਨ ਲੱਗੇ, ਤੁਹਾਨੂੰ ਮੈਡੀਕਲ ਚੀਜ਼ਾਂ ਦੀ ਵੀ ਲੋੜ ਨਹੀਂ। ਤੁਸੀਂ ਸਾਰੇ ਸਾਰੇ ਮੰਨ ਲਓ ਸਿਸਟਮ ਨਾਲ ਟੁੱਟ ਜਾਓ, ਠੀਕ ਆ, ਤੁਹਾਡੇ ਕੋਲ ਇੱਕ ਦੋ ਕਿੱਲੇ ਵਾਹਣ ਹੋਣ ਅਤੇ ਤੁਹਾਡਾ ਸਾਰਾ ਕੁਛ ਮੈਡੀਸਨ ਪਲਾਂਟ ਵੀ, ਫਰੂਟ ਪਲਾਂਟ ਵੀ, ਸਾਰੀਆਂ ਚੀਜ਼ਾਂ ਤੁਹਾਡੀਆਂ ਖੇਤੀ ਦੇ ਵਿੱਚੋਂ ਹੋ ਸਕਦੀਆਂ ਨੇ। ਮੇਰਾ ਹਰ ਇੱਕ ਵੀਡੀਓ 'ਚ ਮੈਂ ਇਹੀ ਕਹਿਣਾ ਹੁੰਦਾ ਵੀ ਖੇਤੀ ਨਾਲ ਜੁੜੋ ਯਾਰ। ਖੇਤੀ ਤੁਸੀਂ ਕਹਿੰਦੇ ਵੀ ਯਾਰ ਖਰਚੇ ਵੱਧ ਗਏ, ਐਂ ਹੋ ਗਿਆ, ਕੋਠੀਆਂ ਪਾ ਲਈਆਂ, ਕਿੱਥੋਂ ਪਾਈਆਂ ਨੇ ਕੋਠੀਆਂ, ਕਿਹਨੇ ਦਿੱਤੀਆਂ ਨੇ? ਖੇਤਾਂ ਨੇ ਦਿੱਤੀਆਂ ਨੇ ਆਪਾਂ ਨੂੰ। ਜੇ ਆਪਾਂ ਲਿਮਟਾਂ ਬਣਾਈਆਂ ਨੇ ਤਾਂ ਖੇਤਾਂ 'ਤੇ ਬਣਾਈਆਂ ਨੇ, ਜੇ ਆਪਾਂ ਕੋਠੀਆਂ ਪਾਈਆਂ ਜਾਂ ਕਾਰਾਂ ਲੈਤੀਆਂ ਨੇ ਜਾਂ ਠੀਕ ਆ ਕੋਈ ਸਿਸਟਮ ਆਪਾਂ ਵਧਾਇਆ ਗਾ ਤਾਂ ਖੇਤ 'ਤੇ ਲੋਨ ਲੈ ਕੇ ਜਾਂ ਖੇਤ ਦੀ ਫਸਲ ਨਾਲ ਵਧਾਇਆ। ਅੱਜ ਤੋਂ 20 ਸਾਲ ਪਹਿਲਾਂ ਗੁੜ ਹੁੰਦਾ ਸੀ, ਇਕੱਲੀ ਕਣਕ ਹੁੰਦੀ ਸੀ, ਠੀਕ ਆ, ਉਦੋਂ ਜਿੰਨਾ ਕੁ ਹੁੰਦਾ ਸੀ ਲੋਕ ਉਨੇ ਕੁ ਖਰਚ ਉਦੋਂ ਕਰਦੇ ਸੀ। ਹੁਣ ਜੇ ਤੁਸੀਂ ਮਹਿੰਗੇ ਵਿਆਹ ਕਰਦੇ ਹੋ, ਠੀਕ ਆ, ਆਪਾਂ ਉਹਨਾਂ ਦਾ ਪੱਖ ਨਹੀਂ ਕਰਦੇ ਜਿਹੜੇ ਜ਼ਮੀਨ ਵੇਚ ਕੇ ਕਰਦੇ ਆ ਜਾਂ ਜ਼ਮੀਨ ਵੇਚ ਕੇ ਸਾਰੀ ਜ਼ਮੀਨ ਵੇਚ ਕੇ ਕੋਠੀ ਪਾ ਲਈ ਜਾਂ ਗੱਡੀ, ਉਹਨਾਂ ਦੀ ਗੱਲ ਨਹੀਂ ਆਪਾਂ ਕਰਦੇ। ਆਪਾਂ ਗੱਲ ਕਰਦੇ ਹਾਂ ਵੀ ਜਿਹੜੇ ਚੱਲ ਕਰਜ਼ਾ ਲੈ ਕੇ ਕੋਈ ਸਿਸਟਮ ਸ਼ੁਰੂ ਕਰਦੇ ਆ, ਖੇਤ 'ਤੇ ਤੁਸੀਂ ਵਾਹਣ 'ਤੇ ਕਰਜ਼ਾ ਲੈ ਕੇ ਕੋਈ ਆਪਦਾ ਬਿਜ਼ਨਸ ਸ਼ੁਰੂ ਕਰਨਾ ਕਰੋ, ਪਰ ਵੇਚ ਕੇ ਨਾ ਕਰੋ। ਜਾਣਾ ਬਾਹਰ ਜਾਓ, ਜੀ ਸਦਕੇ ਜਾਓ, ਕਮਾਓ, ਹੈ ਨਾ। ਬੰਦਾ ਦੁਨੀਆ 'ਤੇ ਨਾਂ ਕਰਨ ਜਾਂ ਕਮਾਉਣ ਹੀ ਆਉਂਦਾ। ਤੁਹਾਨੂੰ ਇਹ ਵੀ ਪਤਾ ਵੀ ਅੱਜ ਕੱਲ੍ਹ ਜ਼ਮਾਨਾ ਕਿਹੋ ਜਿਹਾ ਆ ਗਿਆ ਨਾ, ਅੱਜ ਕੱਲ੍ਹ ਰਿਸ਼ਤੇ ਨਾਤਿਆਂ ਨੂੰ ਲੋਕ ਪਿੱਛੇ ਛੱਡ ਦਿੰਦੇ ਆ, ਗਰੀਬ ਬੰਦੇ ਨੂੰ, ਕੋਈ ਮੁਸੀਬਤ ਬੰਦੇ ਨੂੰ ਬੁਲਾਉਣੋਂ ਹਟ ਜਾਂਦੇ ਆ। ਪੈਸਾ ਵੀ ਕਿਤੇ ਨਾ ਕਿਤੇ ਮੈਟਰ ਕਰਦਾ, ਪਰ ਜੇ ਤੁਸੀਂ ਆਪਦੇ ਖੇਤੀ ਦੇ ਨਾਲ, ਖੇਤੀ ਦੀ ਪਹਿਲਾਂ ਖੇਤੀ ਦੀ ਐਗਜ਼ਾਮਪਲ ਸਮਝੋ ਯਾਰ, ਠੀਕ ਆ, ਫਿਰ ਤੁਸੀਂ ਕਹਿੰਦੇ ਵੀਡੀਓ ਲੰਮੀ ਕਰਦਾ। ਖੇਤੀ ਦੀ ਐਗਜ਼ਾਮਪਲ, ਖੇਤੀ ਪੁਰਾਣੀ ਖੇਤੀ ਸੋਚੋ, ਖੇਤੀ 'ਚ ਕੀ ਕੁਛ ਸੀਗਾ, ਪਸ਼ੂ ਪਾਲਣ, ਡੇਅਰੀ ਫਾਰਮ, ਸਾਰਾ ਕੁਛ ਆਪਣੇ ਬਜ਼ੁਰਗ ਰੱਖਦੇ ਹੁੰਦੇ ਸੀ, ਠੀਕ ਹੈ, ਸਾਰਾ ਕੁਛ ਆਪਣੇ ਘਰੇ ਤਿਆਰ ਕਰਦੇ ਹੁੰਦੇ ਸੀ। ਅਸਲ ਖੇਤੀ ਆਪਾਂ ਉਹਨੂੰ ਕਹਿ ਸਕਦੇ ਹਾਂ। ਹੁਣ ਆਪਣੇ ਕੋਲੇ 5-7 ਕਿੱਲੇ ਐਵਰੇਜ ਵਾਹਣ ਆ, ਠੀਕ ਆ, ਉਹ 'ਚ ਫਿਰ ਆਪਣੇ ਖਰਚੇ ਜ਼ਿਆਦੇ ਨੇ, ਫਿਰ ਉਹਦੇ 'ਚ ਕੀ ਬਚੂਗਾ ਤੁਹਾਨੂੰ ਵੀ ਪਤਾ। 5-7 ਕਿੱਲੇ ਵਾਹਣ ਨੂੰ ਕਣਕ ਝੋਨੇ ਨੂੰ ਛੱਡੋ, ਜਾਂ ਤਾਂ ਤੁਸੀਂ 1-2 ਕਿੱਲੇ ਸਬਜ਼ੀਆਂ ਦੇ ਕਰੋ, ਠੀਕ ਆ, ਜਾਂ ਕੋਈ ਪਸ਼ੂ ਪਾਲਣ ਕਰੋ। ਹੁਣ ਪਸ਼ੂਆਂ ਦੀਆਂ ਵੀਡੀਓ ਆਪਾਂ ਕਰਦੇ ਰਹਿੰਦੇ, ਜਾਂ ਤੁਸੀਂ ਵੀ ਹੋਰ ਵੀ ਵੀਡੀਓ ਆਉਂਦੀਆਂ ਨੇ ਸਾਰੇ ਚੈਨਲ 'ਤੇ ਆਉਂਦੀਆਂ ਹੀ ਨੇ, ਮੋਟੀਵੇਸ਼ਨ ਵਾਲੀਆਂ ਵੀਡੀਓ ਦੇਖਿਆ ਕਰੋ, ਠੀਕ ਆ। ਲੋਨ ਲੈਣਾ ਤੁਸੀਂ ਪਸ਼ੂਆਂ 'ਤੇ ਲੋਨ ਲੈ ਲਓ, ਜਾਂ ਉਹਦੇ ਲਿਮਟ ਬਣਾ ਕੇ ਉਹਦੇ 10 ਕੱਟੀਆਂ ਪਾ ਲਓ, ਵੱਛੀਆਂ ਪਾ ਲਓ, 2 ਮੱਝਾਂ ਲੈ ਲਓ, ਠੀਕ ਆ। ਘਰ ਦਾ ਖਰਚਾ ਚਲਾਉਣ ਵਾਸਤੇ ਤੁਸੀਂ ਕੋਈ ਸਾਈਡ ਬਿਜ਼ਨਸ ਕਰੋ, ਕਿੱਲਾ ਸਬਜ਼ੀ ਲਾ ਲਓ, ਠੀਕ ਆ, ਕੋਈ ਹੋਰ ਕੋਈ ਦੁਕਾਨਦਾਰੀ ਲੈ ਕੇ ਸਿਸਟਮ ਵੀ ਕਰਜ਼ਾ ਲੈਂਦੇ ਹੁੰਦੇ ਤਾਂ ਕਰਜ਼ੇ ਨੂੰ ਸਹੀ ਯੂਜ਼ ਕਰਿਆ ਕਰੋ, ਵੀ ਕਰਜ਼ਾ ਕੋਠੀ ਪਾਉਣ ਵਾਸਤੇ ਜਾਂ ਗੱਡੀ ਲੈਣ ਵਾਸਤੇ ਨਹੀਂ ਚਾਹੀਦਾ। ਇਸ ਵੀਡੀਓ ਨੂੰ ਮੇਰੇ ਕਿੰਨੇ ਕੁ ਬੰਦੇ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੰਨੇ ਕੁ ਬੰਦੇ ਸਹਿਮਤ ਹੋ ਇਸ ਵੀਡੀਓ ਨਾਲ। ਰੇਟ ਦਾ ਹਜੇ ਪਤਾ ਹੀ ਨਹੀਂ ਕਿੱਥੇ ਜਾਣਾ, ਹੁਣ 3-3 ਲੱਖ ਨੂੰ ਫੁੱਟ ਹੋ ਰਿਹਾ ਵੱਡੇ ਸ਼ਹਿਰਾਂ 'ਚ ਜ਼ਮੀਨ ਦਾ, ਠੀਕ ਆ। 10 ਕਰੋੜ ਤੋਂ ਕਿੱਲਾ ਕਿਤੇ ਸ਼ਹਿਰ ਦੇ ਵਿੱਚ ਘੱਟ ਨਹੀਂ। ਆਪਣੇ ਵੀ 35-35 40-40 ਲੱਖ ਦੇ ਰੇਟ, 50-50 ਲੱਖ ਦੇ ਸਾਧਨ ਵਾਲੀ ਜ਼ਮੀਨ ਦੇ ਆਮ ਹੋ ਰਹੇ ਨੇ, ਠੀਕ ਆ। ਉੱਧਰ ਹਰਿਆਣੇ 'ਚ ਵੀ, ਜਿੱਥੇ ਹਰਿਆਣੇ 'ਚ ਵੀ ਰੇਟ 40-40 ਲੱਖ ਦੇ ਹੈਗੇ ਨੇ, ਪਰ ਉਹ ਇਲਾਕਾ ਸੀਮਤ ਆ ਜਿੱਥੇ ਝੋਨਾ ਹੁੰਦਾ। ਨਰਮੇ ਵਾਲਾ ਵਾਹਣ ਤੁਸੀਂ ਉੱਧਰ ਲੈਣਾ 10 ਤੋਂ ਲੈ ਕੇ 20 ਲੱਖ ਦੇ ਅੰਡਰ ਅੰਡਰ ਤੁਹਾਨੂੰ ਮਿਲ ਜਾਂਦਾ, ਠੀਕ ਆ। ਹਜੇ ਵਾਹਣ ਮਿਲਦੇ ਆ, ਠੀਕ ਆ। ਪਰ ਤੁਸੀਂ ਕਹਿੰਦੇ ਹੋ ਵੀ ਯਾਰ ਫਲਕਚੁਏਸ਼ਨ ਆ ਗਈ, ਰੇਟ ਘਟਣਗੇ, ਰੇਟ ਕਦੇ ਨਹੀਂ ਘਟਦੇ ਹੁੰਦੇ, ਠੀਕ ਆ। ਥੋੜ੍ਹੇ ਕੁ ਸਾਲ ਪਹਿਲਾਂ, ਮੇਰੇ ਐਗਜੈਕਟ ਸਾਲ ਨਹੀਂ ਯਾਦ, ਤਾਂ ਫਿਰ ਤੁਸੀਂ ਕਮੈਂਟ ਕਰਕੇ ਕਹਿੰਦੇ ਵੀ ਝੂਠ ਬੋਲਿਆ, ਤਾਂ ਰੇਟ ਆਇਆ ਸੀ 30 ਲੱਖ ਰੁਪਏ ਦਾ, ਠੀਕ ਆ। ਉਦੋਂ ਫਿਰ ਥੋੜ੍ਹਾ ਰੇਟ ਗਿਰ ਗਿਆ ਸੀ, 24 ਕੁ ਦਾ ਰਹਿ ਗਿਆ ਸੀ। ਫਿਰ 2-3 ਮਹੀਨਿਆਂ 'ਚ ਰੇਟ ਫਿਰ ਉੱਥੇ 30-32 ਲੱਖ 'ਤੇ ਵਗ ਗਿਆ ਸੀ। ਤਾਂ ਪਰ ਹੁਣ 40-45 ਜਿੰਨੀਆਂ ਕੁ ਆਪਾਂ ਵੀਡੀਓ ਦੇਖਦੇ ਹਾਂ ਜਾਂ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਹਾਂ ਜਾਂ ਆਪਣੇ ਲਿੰਕ 'ਚ ਬੰਦੇ ਹੈਗੇ ਨੇ ਪ੍ਰੋਪਰਟੀ ਦਾ ਕੰਮ ਕਰਦੇ ਨੇ, ਵੀ ਯਾਰ ਕੀ ਕਹਿਣਾ, ਕੋਈ ਲੋੜਵੰਦ ਕਿੱਲਾ ਅੱਧਾ ਕਿੱਲਾ ਪਿੰਡ 'ਚ 30 ਤੋਂ ਥੱਲੇ ਦੇ ਦੇ। ਉਹ ਹੁਣ ਹੁੰਦਾ ਵੀ 2 ਕਨਾਲਾਂ 'ਤੇ ਕਿਹੜਾ ਕੋਈ ਗਾਹਕ ਹੁੰਦਾ, ਠੀਕ ਆ। ਅਗਲੇ ਨੂੰ ਲੋੜ ਹੁੰਦੀ ਆ, ਅਗਲਾ ਚੁੱਪ ਚਪੀਤਾ 24 ਤੋਂ 30 ਦੇ ਅੰਦਰ ਅੰਦਰ ਦੇ ਦਿੰਦਾ। ਪਰ ਜੇ ਗੱਲ ਕਰੀਏ ਆਪਾਂ ਵੱਡੇ ਲੈਵਲ ਦੀ, 4-5 ਕਿੱਲੇ ਕਿਸੇ ਨੇ ਇਕੱਠੇ ਵੇਚਣੇ ਆ ਜਾਂ ਕਿੱਲਾ ਵੇਚਣਾ ਜਾਂ 10 ਕਿੱਲੇ ਇਕੱਠੇ ਵੇਚਣੇ ਆ, ਉੱਥੇ ਤੁਹਾਨੂੰ 40 ਤੋਂ 50 ਦੇ ਵਾਹਣ ਪੰਜਾਬ 'ਚ ਮੇਰੇ ਹਿਸਾਬ ਨਾਲ ਤਾਂ ਕਿਤੇ ਘੱਟ ਮਿਲਦਾ ਨਹੀਂ। ਹਾਂ, ਹੁਸ਼ਿਆਰਪੁਰ ਏਰੀਏ ਦੀ ਗੱਲ ਕਰੀਏ, ਉੱਥੇ ਫਸਲਾਂ ਦਾ ਹੋਣ ਦਾ ਸਿਸਟਮ, ਕਿਉਂਕਿ ਜੰਗਲੀ ਜਾਨਵਰ ਨੇ ਘੱਟ ਨੇ, ਠੀਕ ਆ, ਉੱਧਰ ਵੀ 15-18 ਦੇ ਰੇਟ ਹੋ ਰਹੇ ਨੇ, ਠੀਕ ਆ। ਬਹੁਤ ਕੁਛ ਆ ਯਾਰ, ਠੀਕ ਆ। ਸਬਜ਼ੀਆਂ ਲਾ ਲਓ ਤੁਸੀਂ, ਦਰਖਤ ਲਾ ਲਓ, ਬਾਲਾਂ ਦਾ ਰੇਟ ਹੀ 1000 ਰੁਪਈਆ ਹੋ ਰਿਹਾ, ਠੀਕ ਆ। ਸਫੈਦਾ ਪਪੂਲਰ ਲਾ ਲਓ, ਠੀਕ ਆ, ਵਿੱਚ ਉਹਦੇ ਕਣਕ ਹੁੰਦੀ ਹੈ 3 ਸਾਲ। ਬਾਗ ਲਾ ਲਓ, ਆਪਾਂ ਬਾਗ ਦੀ ਵੀਡੀਓ ਕਰਕੇ ਸੀ, 4 ਲੱਖ ਨੂੰ 4.5 ਲੱਖ ਨੂੰ ਕਿੰਨੂਆਂ ਦਾ ਬਾਗ ਲੱਗਿਆ ਹੈਗਾ, ਵਿੱਚ 2 ਸਾਲ ਕਣਕ ਹੋ ਜਾਂਦੀ ਹੈ ਨਾਲੇ, ਠੀਕ ਆ। ਉਹ ਕਣਕ ਦੇ ਖਰਚੇ 'ਚ ਹੀ ਤੁਹਾਡਾ ਬਾਗ ਪਲਦਾ ਹੈਗਾ, ਠੀਕ ਆ। ਥੋੜ੍ਹਾ ਜਿਹਾ ਜੁੜੋ, ਥੋੜ੍ਹਾ ਜਿਹਾ ਫੂਡ ਪ੍ਰੋਸੈਸਿੰਗ ਵੱਲ ਆਓ ਯਾਰ, ਠੀਕ ਆ। ਕੋਈ ਹਲਦੀ ਦੀ ਖੇਤੀ, ਮਿਰਚ ਦੀ ਖੇਤੀ, ਇਹਨਾਂ ਚੀਜ਼ਾਂ ਨਾਲ, ਠੀਕ ਆ। ਬਹੁਤ ਕੁਛ ਸੋਸ਼ਲ ਮੀਡੀਆ ਆਪਾਂ ਕਹਿੰਦੇ ਵੀ ਮਾੜੀ ਚੀਜ਼ ਆ, ਬਹੁਤ ਚੰਗੀ ਚੀਜ਼ ਆ। ਜੇ ਤਾਂ ਆਪਾਂ ਮੰਨ ਲਓ ਆਹੀ ਚੀਜ਼ਾਂ ਦੇਖਣਾ ਦੂਜਾ, ਤੁਹਾਨੂੰ ਸਮਝ ਹੀ ਗਏ ਹੋਵੋਗੇ ਰੀਲਾਂ ਰੀਲਾਂ, ਫਿਰ ਤਾਂ ਇਹ ਸੋਸ਼ਲ ਮੀਡੀਆ ਮਾੜੀ ਚੀਜ਼। ਪਰ ਜੇ ਤੁਸੀਂ ਬਿਜ਼ਨਸ ਆਈਡੀਆ ਦੇਖਣੇ ਨੇ ਵੀ ਫਲਾਨਾ ਬੰਦਾ ਕਿਵੇਂ ਪੈਸੇ ਕਮਾਉਂਦਾ, ਕੋਈ ਘਿਓ ਫੂਡ ਪ੍ਰੋਸੈਸਿੰਗ ਕਰਕੇ ਘਿਓ ਵੇਚੀ ਜਾਂਦਾ, ਦੁੱਧ ਤੋਂ ਪ੍ਰੋਡਕਟ ਬਣਾ ਕੇ, ਮੰਨ ਲਓ ਸੋਸ਼ਲ ਮੀਡੀਆ ਹਿਸਾਬ ਨਾਲ ਬਾਈ ਰੇਡੋ ਡੇਅਰੀ ਫਾਰਮ ਬਹੁਤ ਵਧੀਆ ਕੰਮ ਕਰੀ ਜਾਂਦਾ, ਵੀਡੀਓ ਹੋਈਆਂ ਬੰਦਾ ਚੱਲਿਆ, ਉਹਦਾ ਹੁਣ ਖੋਆ ਪਨੀਰ ਸਾਰਾ ਕੁਛ ਬਾਈ ਵੇਚੀ ਜਾਂਦਾ ਵਧੀਆ, ਠੀਕ ਆ। ਬਾਕੀ ਉਹ ਤੁਹਾਡੇ 'ਤੇ ਆ ਵੀ ਤੁਸੀਂ ਪਿਓਰ ਚੀਜ਼ ਦਿੰਦੇ ਹੋ ਤਾਂ ਤੁਹਾਡੇ ਨਾਲ ਆਟੋਮੈਟਿਕ ਹੀ ਲੋਕ ਜੁੜਨਗੇ। ਮੇਨ ਗੱਲ ਹੁੰਦੀ ਸੀ ਆਪਣੀ ਵੀ ਜ਼ਮੀਨਾਂ ਨਾ ਵੇਚੋ, ਠੀਕ ਆ। ਲੱਖਾਂ ਦਾ ਵੀ ਰੋਜ਼ ਵੇਚਦਾ, ਜ਼ਮੀਨਾਂ ਨਾ ਵੇਚੋ, ਨਾ ਵੇਚੋ। ਚਲੋ ਵੇਚਣੀ ਆ, ਉਹ ਬੰਦਾ ਵੇਚੇ ਜਿਹੜਾ ਕੁਛ ਗਲਤ ਯੂਜ਼ ਨਹੀਂ ਕਰਦਾ, ਜ਼ਮੀਨ ਬਣਾਊਗਾ, ਠੀਕ ਆ। ਤੁਸੀਂ ਅੱਜ ਹੁਣ 40 ਲੱਖ ਨੂੰ ਕਿੱਲਾ ਵੇਚ ਕੇ ਬੈਂਕ 'ਚ ਧਰ ਦੋ, ਕੱਲ੍ਹ ਨੂੰ ਬੈਂਕ ਦਾ ਕੋਈ ਸਿਸਟਮ ਹੋ ਜਾਏ ਤਾਂ ਤੁਹਾਨੂੰ 40 ਲੱਖ ਨਹੀਂ ਮਿਲਦਾ, ਤੁਹਾਨੂੰ ਉਹਦਾ 5-4 ਲੱਖ ਹੀ ਮਿਲੂਗਾ। ਬਥੇਰੇ ਬੰਦੇ ਪੈਸੇ ਲੈ ਲੈ ਭੱਜੇ ਨੇ, ਤੁਹਾਨੂੰ ਪਤਾ ਹੀ ਆ, ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ, ਤੇ ਮੁੜ ਕੇ ਉਹਨਾਂ ਨੇ ਆਪਦੇ ਬਿਜ਼ਨਸ ਸੈੱਟ ਕਰ ਲਏ ਵੀ ਬੈਂਕ 'ਚ ਵੀ ਕੋਈ, ਮੈਂ ਨਹੀਂ ਮੰਨਦਾ ਵੀ ਕੋਈ ਜ਼ਿਆਦਾ ਪੈਸਾ ਸੇਵ ਆ, ਠੀਕ ਆ। ਗੋਲਡ ਗਾਲਡ ਦਾ ਸਿਸਟਮ ਲਾ ਲਓ ਤੁਸੀਂ, ਤੁਹਾਡਾ ਚੋਰੀ ਹੋਣ ਦਾ ਖਤਰਾ ਗਾ, ਸੋਨਾ ਮੰਨ ਲਾ ਵਧੀ ਜਾਂਦਾ, ਠੀਕ ਆ। ਪਰ ਜਦੋਂ ਇੱਕ ਧਾਤ ਆ ਗਈ ਹੈ ਨਾ, ਅਨਾਜ ਤਾਂ ਆਪਾਂ ਨੂੰ ਧਰਤੀ ਨੇ ਦੇਣਾ, ਠੀਕ ਆ। ਮੇਰੀ ਫਿਰ ਤੋਂ ਇਹ ਰਿਕੁਐਸਟ ਆ ਵੀ ਯਾਰ ਚਲੋ ਆਪਾਂ ਬਾਹਲੇ ਸਿਆਣੇ ਨਹੀਂ ਹੈਗੇ, ਆਪਣੇ ਦਿਲ ਦੀ ਫੀਲਿੰਗ ਦੇ ਜਾਂ ਆਪਣੇ ਜੋ ਦਿਮਾਗ 'ਚ ਆਉਂਦਾ ਤੁਹਾਡੇ ਨਾਲ ਆਈਡੀਆ ਸ਼ੇਅਰ ਕਰਦੇ ਹਾਂ। ਤੁਹਾਨੂੰ ਚੰਗਾ ਲੱਗੇ ਤਾਂ ਵੀਡੀਓ ਸ਼ੇਅਰ ਕਰਦਿਆ ਕਰੋ, ਕਮੈਂਟ ਕਰਦਿਆ ਕਰੋ, ਨਹੀਂ ਫਿਰ ਸਕਿੱਪ ਤਾਂ ਤੁਸੀਂ ਮਾਰ ਹੀ ਦਿੰਦੇ ਹੋ। ਤੇ ਤਾਂ ਹੀ ਕਹਿੰਦਾ ਵੀ ਯਾਰ ਜ਼ਮੀਨ ਨਾਲ ਜੁੜੋ, ਆਪਾਂ ਨੂੰ ਧਰਤੀ ਬਹੁਤ ਕੁਛ ਦਿੰਦੀ ਹੈ, ਧਰਤੀ ਤੁਹਾਨੂੰ ਕਦੇ ਵੀ ਭੁੱਖਾ ਨਹੀਂ ਮਰਨ ਦਿੰਦੀ। ਮੈਂ ਫਿਰ ਤੋਂ ਇਹ ਗੱਲ ਕਰਦਾ ਵੀ ਜਿਹੜਾ ਕੁਛ ਪੰਜਾਬੀਆਂ ਦੇ ਕੋਲੇ ਆ, ਕਹਿੰਦੇ ਫੁਕਰੇ ਆ, ਇਹ ਮਹਿੰਗੇ ਵਿਆਹ ਕਰਦੇ ਆ, ਇਹ ਥਾਰਾਂ ਰੱਖਦੇ ਨੇ, ਠੀਕ ਆ, ਉਹ ਵਾਲੇ ਦਾ ਸਿਸਟਮ ਆ, ਕਿਸੇ ਕੋਲੇ ਵੱਧ ਵਾਹਣਾ ਤਾਂ ਉਹ ਉਹੋ ਜਿਹੀ ਲਾਈਫ ਜਿਉਂਦਾ, ਠੀਕ ਆ। ਕਿਉਂਕਿ ਦੁਨੀਆ 'ਤੇ ਵੀ ਇੰਜੋਇਮੈਂਟ ਅਤੇ ਫਨ ਸ਼ਨ ਵੀ ਜ਼ਰੂਰੀ ਹੁੰਦਾ, ਅਤੇ ਇਹ ਨਹੀਂ ਹੁੰਦਾ ਵੀ ਸਾਰਾ ਦਿਨ ਆਪਾਂ ਮਰੂ ਮਰੂ ਕਰੀ ਜਾਈਏ। ਪਰ ਸ਼ੌਂਕ ਪੁਗਾਉਣ ਵਾਸਤੇ ਜ਼ਮੀਨਾਂ ਨਾ ਵੇਚੋ, ਜਿੱਥੋਂ ਤੱਕ ਕੋਈ ਚਲੋ ਬੰਦੇ 'ਤੇ ਆਉਂਦੀ ਆ, ਕੋਈ ਰਿਸ਼ਤੇਦਾਰਾਂ ਨੂੰ ਵੀ ਹੈਲਪ ਕਰਨੀ ਚਾਹੀਦੀ, ਪਰ ਅੱਜ ਕੱਲ੍ਹ ਦੇ ਜ਼ਮਾਨੇ 'ਚ ਹੈਲਪ ਹੁਲਪ ਕੋਈ ਨਹੀਂ ਕਰਦਾ, ਕਿਉਂਕਿ ਪੈਸਾ ਤਾਂ ਅੱਜ ਨਹੀਂ ਤਾਂ ਕੱਲ੍ਹ ਨੂੰ ਤੁਹਾਡਾ ਚੰਗਾ ਟਾਈਮ ਆ ਹੀ ਜਾਊਗਾ, ਪੈਸਾ ਬਣ ਜਾਊਗਾ, ਪੈਸਾ ਮੁੜ ਵੀ ਜਾਂਦਾ ਹੁੰਦਾ। ਅਤੇ ਇੱਕ ਇੱਕ ਰਿਸ਼ਤੇਦਾਰ ਨੂੰ ਪਰਖਿਆ ਵੀ ਕਰੋ, ਤੁਹਾਡੇ 'ਤੇ ਮਾੜਾ ਟਾਈਮ ਆਉਂਦਾ, ਹੈਲਪ ਲੈਣ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਆਪਾਂ ਜਦੋਂ ਅਗਲੇ ਨੂੰ ਕਹਿੰਦੇ ਨਹੀਂ ਅਤੇ ਕੱਲ੍ਹ ਨੂੰ ਅਗਲੇ ਨੂੰ ਵੀ ਲੋੜ ਪੈ ਜਾਂਦੀ, ਫਿਰ ਆਪਾਂ ਨਾ ਤਾਂ ਉੱਥੇ ਹਾਂ ਕਰਨ ਜੋਗੇ ਰਹਿੰਦੇ ਹਾਂ, ਨਾ ਨਾ ਕਰਨ ਜੋਗੇ ਰਹਿੰਦੇ ਹਾਂ, ਕਿਉਂਕਿ ਕਿਸੇ ਬੰਦੇ ਦਾ ਮਾਈਂਡ ਸੈੱਟ ਕਿਹੋ ਜਿਹਾ ਹੁੰਦਾ। ਤੁਸੀਂ ਬੰਦੇ ਨੂੰ ਪਰਖੋਗੇ, ਅੱਜ ਤੁਹਾਡੀ ਹੈਲਪ ਕਰਦਾ ਬੰਦਾ ਹੈ ਨਾ, ਠੀਕ ਆ, ਤੁਹਾਡੇ 'ਤੇ ਕੋਈ ਮੁਸੀਬਤ ਪੈਂਦੀ ਆ, ਕੱਲ੍ਹ ਨੂੰ ਤੁਸੀਂ ਅਗਲੇ ਦੀ ਵੀ ਚਾਹੇ ਕਿਵੇਂ ਹੈਲਪ ਕਰੋ, ਤੁਸੀਂ ਉਹਦੀ ਕਰੋਗੇ, ਪਰ ਪਰਖਿਆ ਜ਼ਰੂਰ ਕਰੋ। ਕਹਿੰਦੇ ਹੁੰਦੇ ਵੀ ਮਾੜੇ ਚੰਗੇ ਰਿਸ਼ਤੇਦਾਰ ਦਾ ਜਾਂ ਯਾਰ ਦੋਸਤ ਦਾ ਔਖੇ ਸਮੇਂ 'ਚ ਹੀ ਪਤਾ ਲੱਗਦਾ ਹੁੰਦਾ। ਇਹ ਚੀਜ਼ਾਂ ਨਾਲ ਵੀ ਫਾਹੇ ਲੈਣ ਨਾਲੋਂ, ਮੇਰੇ 'ਤੇ ਕਰਜ਼ਾ ਹੋ ਗਿਆ ਜਾਂ ਕੋਈ ਹੋਰ ਮੁਸੀਬਤ ਪੈ ਗਈ ਵੀ ਵਾਹਣ ਵੇਚਣ ਨਾਲੋਂ, ਠੀਕ ਆ, ਜਾਂ ਕੱਲ੍ਹ ਨੂੰ ਜਵਾਕ ਐਂ ਨਾ ਕਹਿਣ, ਠੀਕ ਆ। ਤੁਸੀਂ ਕੰਮ ਕਰੋ, ਸੋਸ਼ਲ ਮੀਡੀਆ ਨਾਲ ਵੀ ਜੁੜੋ, ਠੀਕ ਆ, ਖੇਤੀ 'ਚ ਵਿਭਿੰਨਤਾ ਲਿਆਓ, ਫੂਡ ਪ੍ਰੋਸੈਸਿੰਗ ਵੱਲ ਵੀ ਆਓ, ਨਾਲ ਆਪਦਾ ਕੋਈ ਬਿਜ਼ਨਸ ਸ਼ੁਰੂ ਕਰੋ, ਠੀਕ ਆ। ਤੁਹਾਡੇ ਕੋਲ ਖੁੱਲ੍ਹਾ ਘਰ ਆ, ਪੰਜ ਚਾਰ ਪਸ਼ੂ ਰੱਖ ਲਓ, ਠੀਕ ਆ। ਮੈਂ ਆਪਣਾ ਮਿੱਤਰ, ਆਪਣੇ ਫਰੈਂਡ ਸਰਕਲ 'ਚ ਵਧੀਆ ਮਿੱਤਰ ਨੇ, ਠੀਕ ਆ, ਇੱਥੋਂ ਬੁਰਜ ਹਰੀ ਤੋਂ ਮੁੰਡੇ ਦੀ ਵੀਡੀਓ ਕਰਕੇ ਆਇਆ ਸੀ, ਉਹਨੇ ਬੇਰੀਆਂ ਦਾ ਬਾਗ ਲਾਇਆ ਵਾ, ਤੁਸੀਂ ਆਪਣੇ ਚੈਨਲ 'ਤੇ ਵੀਡੀਓ ਵੀ ਪਈ ਆ, ਦੇਖ ਲਓ। ਬੇਰੀਆਂ ਦਾ ਉਹਨੇ ਬਾਗ ਲਾ ਕੇ ਅੱਧੇ ਦੇ ਕਿੱਲੇ ਵਿੱਚ, ਅਤੇ ਉਹਨੇ 200-300 ਮੁਰਗੀ ਰੱਖੀ ਵੀ ਹੈ। ਕਹਿੰਦਾ ਦੀਪ ਬਾਈ, ਕਹਿੰਦਾ ਮੈਂ ਰੋਜ਼ 800 ਦੇ ਆਂਡੇ ਵੇਚਦਾ, ਕੋਈ ਉਹਦਾ ਖਰਚਾ ਨਹੀਂ, ਇੱਕ ਬੇਰੀਆਂ ਥੱਲੇ ਕੱਖ ਕੰਡਾ ਹੋ ਜਾਂਦਾ ਅਤੇ ਸੁੰਡੀ ਸੱਪਾ ਇਹ ਚੀਜ਼ਾਂ ਉਹ ਖਾਂਦੀ ਹੈ ਮੁਰਗੀ। ਆਸੇ ਪਾਸੇ ਜਾਲੀ ਲੱਗੀ ਵੀ, ਤੁਹਾਨੂੰ ਪਤਾ ਅੱਜ ਕੱਲ੍ਹ ਜਾਲੀ ਮਿਲ ਜਾਂਦੀ ਹੈ, ਕੈਮਰੇ ਲੱਗੇ ਜਿਹਨਾਂ ਨਾਲ ਖੇਤਾਂ 'ਚ ਜਮਾਂ ਖੇਤ ਉਹਦਾ, ਠੀਕ ਆ, ਅਤੇ ਕੈਮਰੇ ਲਵਾਤੇ ਬੰਦੇ ਨੇ ਬੈਟਰੀ ਵਾਲੇ, ਠੀਕ ਆ। 800 ਰੁਪਇਆ ਮੁਰਗੀਆਂ ਨੂੰ, ਮੰਨ ਲਓ ਕੁਛ ਨਹੀਂ ਕਰਨਾ ਯਾਰ, ਬੱਚੇ ਲਿਆ ਕੇ ਛੱਡਣਾ ਉਹਨਾਂ ਛੋਟਾ ਜਿਹਾ, ਮੰਨ ਲਓ 20-30 ਹਜ਼ਾਰ ਦਾ ਸਿਸਟਮ ਆ, ਪਲੇਟਾਂ ਚੜ੍ਹਾਤੀਆਂ ਛੱਡ ਤੇ ਉਹਦੇ 'ਚ, ਠੀਕ ਆ। ਗਰਮੀ 'ਚ ਉਹੋ ਜਿਹਾ ਹੱਲ ਹੋ ਜਾਂਦਾ, ਜਾਲੀ ਜੂਲੀ ਅਨਕਵਰ ਕੀਤੀ ਜਾਂਦੀ, ਸਿਆਲਾਂ 'ਚ ਜਾਲੀ ਕਵਰ ਕਰ ਦਿੰਦੇ ਆ। ਅਤੇ 800 ਰੁਪਇਆ ਬੈਠੇ ਨੂੰ ਕਿੰਨਾ ਹੋ ਗਿਆ? 24,000 ਰੁਪਇਆ ਹੋ ਗਿਆ, ਠੀਕ ਹੈ। 24,000 ਰੁਪਇਆ ਮੁਰਗੀਆਂ ਦੇਈ ਜਾਂਦੀਆਂ ਨੇ, ਉਹ ਵੀ ਇਕੱਲੇ ਆਂਡਿਆਂ ਤੋਂ। ਅਤੇ ਜਿਹੜੇ ਤੁਸੀਂ ਬੱਚੇ ਲਿਆ ਕੇ ਛੱਡੇ ਆ, ਮੁਰਗੀਆਂ ਛੱਡੀਆਂ, ਜੇ ਉਹਨਾਂ ਨੂੰ ਅੱਜ ਵੇਚਣਾ ਹੋਵੇ ਤਾਂ 200 ਮੁਰਗੀ ਨੂੰ ਘੱਟੋ ਘੱਟ ਰੇਟ 500 ਲਾ ਲਓ, ਮੁਰਗੀ ਮੁਰਗੇ ਨੂੰ 500-700 ਤੋਂ ਘੱਟ ਖੜ੍ਹੀ ਨਹੀਂ ਰਹਿੰਦੀ, ਤਾਂ ਉਹਦੀ FD ਪਈ ਆ ਉਹ।
ਠੀਕ ਆ, ਕੋਈ ਵੀ ਯਾਰ ਮੋਟਰਾਂ 'ਤੇ ਦਰਖਤ ਲਾਓ, ਠੀਕ ਆ, ਕੋਈ ਤੁਹਾਨੂੰ ਲੋੜ ਪੈਂਦੀ ਹੈ 10-20 ਹਜ਼ਾਰ ਦੀ, ਨਾਲੇ ਤਾਂ ਤੁਹਾਨੂੰ ਬਾਲਣ ਹੋਈ ਜਾਂਦਾ। 10 ਤੁਹਾਡੇ ਕੋਲ 5 ਕਿੱਲੇ ਵਾਹਣ ਦੇ, ਤੁਹਾਡੇ ਕੋਲ 20 ਦਰਖਤ ਨੇ, ਠੀਕ ਆ, 20 ਦਰਖਤ ਤੁਸੀਂ ਕਦੋਂ ਮਰਜ਼ੀ ਲੱਖ ਰੁਪਈਏ ਦੇ ਵੇਚ ਦਿਓ, ਕਦੋਂ ਮਰਜ਼ੀ, ਠੀਕ ਆ। ਕੋਈ ਪਸ਼ੂ ਰੱਖੇ ਵੇ ਤੁਹਾਡੇ ਕੋਲ, ਕੋਈ ਝੋਟੀ ਮੱਝ ਹੈਗੀ, ਤੁਹਾਡੇ 'ਤੇ ਐਮਰਜੈਂਸੀ ਪੈਂਦੀ ਹੈ, ਉਹਨਾਂ 'ਚ ਇੱਕ ਵੇਚ ਦਿਓਗੇ ਤੁਸੀਂ, ਠੀਕ ਆ। ਪਰਿਵਾਰ ਨੂੰ, ਜਵਾਕਾਂ ਨੂੰ ਇਹ ਚੀਜ਼ਾਂ ਦੀ ਆਦਤ ਪਾਇਆ ਕਰੋ, ਠੀਕ ਆ। ਸਾਰਾ ਦਿਨ ਰੀਲਾਂ 'ਤੇ ਨਾ ਰਿਹਾ ਕਰੋ, ਠੀਕ ਆ। ਚਲੋ ਆਪਾਂ ਕਹਿੰਦੇ ਵੀ ਚਲ ਅੱਜ ਕੱਲ੍ਹ ਜਵਾਕਾਂ ਦਾ ਸਿਸਟਮ ਹੋ ਰਿਹਾ ਵੀ ਜ਼ਿਆਦਾ ਉਹ ਕੰਮ ਕਰਕੇ ਰਾਜੀ ਨਹੀਂ, ਪਰ ਇਹ ਚੀਜ਼ਾਂ ਸੋਚਿਆ ਕਰੋ, ਠੀਕ ਆ। ਟੋਪਿਕ ਬਹੁਤ ਲੰਮਾ ਹੋ ਜਾਂਦਾ, ਜਿਵੇਂ ਆਪਾਂ ਜਵਾਕਾਂ ਨੂੰ ਪੜ੍ਹਾਈ ਲਿਖਾਈ ਕਹਿੰਦੇ ਹਾਂ, ਫਿਰ ਆਪਾਂ ਕਹਿੰਦੇ ਹਾਂ ਵੀ ਜਵਾਕ ਸਾਡੀ ਕੁੜੀ ਗੋਹਾ ਨਹੀਂ ਸਿੱਟਦੀ, ਸਾਡਾ ਐਂ ਨਹੀਂ ਕਰਦੀ, ਠੀਕ ਆ। ਆਪਣੇ ਕਿਹਨੇ ਯਾਰ ਗੋਹਾ ਨਹੀਂ ਸਿੱਟਿਆ? ਨਾਨੀਆਂ ਦਾਦੀਆਂ ਨੇ, ਮੰਮੀਆਂ ਨੇ, ਹੈ ਨਾ, ਅੱਜ ਦੀ ਪੀੜ੍ਹੀ ਤੱਕ, ਠੀਕ ਆ। ਅਤੇ ਬਾਹਰ ਜਾ ਕੇ ਤੁਸੀਂ ਦੇਖ ਲਓ ਯਾਰ, ਅੰਗਰੇਜ਼ ਇੰਨੇ ਸੌਖੇ ਨੇ, ਠੀਕ ਆ। ਚਲ ਅੰਗਰੇਜ਼ਾਂ ਦਾ ਹੋਰ ਸਿਸਟਮ, ਆਪਣਾ ਪੰਜਾਬੀਆਂ ਦਾ ਹੋਰ ਸਿਸਟਮ, ਆਪਾਂ ਪੈਸਾ ਜੋੜਦੇ ਹਾਂ, ਉਹਦਾ ਪੈਸਾ ਖਾਂਦੇ ਆ, ਪਰ ਕੰਮ ਤਾਂ ਉਹ ਵੀ ਆਪਣੇ ਵਰਗੇ ਹੀ ਕਰਦੇ ਨੇ, ਉਹ ਬਸ ਉਹਨਾਂ ਦੀ ਚਮੜੀ ਗੋਰੀ ਹੈ ਇਕੱਲੀ, ਠੀਕ ਆ। ਡੇਅਰੀ ਫਾਰਮ 'ਚ ਉਹਨਾਂ ਦਾ ਗੋਹਾ ਚੱਕਦੇ, ਸਾਰਾ ਕੁਛ ਕਰਦੇ ਨੇ, ਠੀਕ ਆ। ਪਰ ਕੰਮ ਨੂੰ ਕੰਮ ਸਮਝਿਆ ਕਰੋ ਯਾਰ, ਉਹਦੇ 'ਚ ਨੈਗੇਟਿਵ ਨਾ ਸਮਝਿਆ ਕਰੋ ਵੀ ਅਸੀਂ ਕਿਉਂ ਗੋਹਾ ਚੱਕੀਏ, ਸਾਡਾ ਜਵਾਕ ਕਿਉਂ ਗੋਹਾ ਚੱਕੇ, ਠੀਕ ਹੈ। ਜਵਾਕ ਵੀ ਥੋੜ੍ਹਾ ਜਿਹਾ ਧਿਆਨ ਦੇਣ, ਕਿਉਂਕਿ ਜਦੋਂ ਪੇਰੈਂਟਸ ਕਹਿੰਦੇ ਆ ਵੀ ਪੁੱਤ ਤੂੰ ਆਹ ਕੰਮ ਕਰ, ਉਹਨਾਂ ਨੂੰ ਐਂ ਲੱਗਦਾ ਵੀ ਸਾਡੇ ਮੰਮੀ ਡੈਡੀ ਸਾਥੋਂ ਕੰਮ ਕਰਾਉਂਦੇ ਆ। ਪਰ ਇਹਦੇ ਉਲਟ ਅੰਗਰੇਜ਼ਾਂ ਦਾ ਦੇਖ ਲਈਏ, ਉਹ ਥੋੜ੍ਹੇ ਘਣੇ ਪੈਸੇ ਦੇ ਕੇ ਜਵਾਕਾਂ ਨੂੰ ਕੰਮ 'ਤੇ ਲਾਉਂਦੇ ਨੇ, ਕਿਉਂਕਿ ਜਵਾਕਾਂ ਨੂੰ ਸੁਭਾਅ ਪੈ ਜਾਂਦਾ। ਵੱਡੇ ਵੱਡੇ ਉੱਧਰ ਮੰਤਰੀਆਂ ਦੇ ਜਵਾਕ ਵੀ ਟ੍ਰੇਨਿੰਗਾਂ ਲਾਉਂਦੇ ਨੇ ਜਾਂ ਪੀਜ਼ਿਆਂ 'ਚ ਹੋਰ ਸਿਸਟਮ ਬਣਾਉਣ 'ਚ, ਕਿਉਂਕਿ ਉਹਨੂੰ ਕੱਲ੍ਹ ਨੂੰ ਉਹ ਜਵਾਕ ਆਪਦਾ ਫਿਊਚਰ ਸਿਕਿਉਰ ਕਰਦੇ ਨੇ, ਉਹ ਕਦੇ ਵੀ ਕਿਸੇ ਤੋਂ ਮੰਗ ਕੇ ਰਾਜੀ ਨਹੀਂ। ਕੁਛ ਸਰਕਾਰਾਂ ਇਹੋ ਜਿਹੀਆਂ ਨੇ, ਕੁਛ ਉਹਨਾਂ ਦਾ ਸਿਸਟਮ ਹੀ ਇਹੋ ਜਿਹਾ ਬਣਿਆ ਵਾ, ਅਤੇ ਤਾਂ ਹੀ ਉਹ ਬੰਦੇ ਨੂੰ ਪੈਸਾ ਜੋੜਨ ਦੀ ਲੋੜ ਨਹੀਂ। ਆਪਣੇ ਪੰਜਾਬ ਨੂੰ ਪੈਸਾ ਜੋੜਨ ਦੀ ਲੋੜ ਤਾਂ ਹੀ ਪਈ ਹੈ ਕਿਉਂਕਿ ਆਪਣੇ ਜਵਾਕ ਮਾਤਾ ਪਿਤਾ 'ਤੇ ਹੀ ਛੱਡ ਦਿੰਦੇ ਆ ਵੀ ਤੁਸੀਂ ਸਾਰਾ ਕੁਛ ਕਰਕੇ ਦੇਣਾ, ਤੁਸੀਂ ਸਾਡੇ ਵਿਆਹ ਕਰਨੇ ਆ, ਤੁਸੀਂ ਸਾਰਾ ਸਿਸਟਮ, ਠੀਕ ਹੈ, ਸਾਨੂੰ ਕਰਕੇ ਦੇਣਾ, ਕਿਉਂਕਿ ਆਪਣੇ DNA 'ਚ ਇਹ ਰੀਤ ਚੱਲੀ ਆਈ ਵੀ ਜਵਾਕਾਂ ਵਾਸਤੇ ਆਪਾਂ ਕੁਛ ਨਾ ਕੁਛ ਬਣਾਈਏ, ਠੀਕ ਹੈ। ਅਤੇ ਜਵਾਕਾਂ ਨੂੰ ਵੀ ਸੋਚਣਾ ਚਾਹੀਦਾ ਵੀ ਆਪਦੇ ਮੰਮੀ ਡੈਡੀ ਨਾਲ ਥੋੜ੍ਹਾ ਥੋੜ੍ਹਾ ਕੰਮ ਕਰਾਓ, ਠੀਕ ਹੈ। ਕੰਮ ਕਰਨ ਦੀ ਕੋਈ ਸ਼ਰਮ ਨਹੀਂ ਯਾਰ। ਕਿੰਨੇ ਜਵਾਕ ਹੁਣ ਸੋਸ਼ਲ ਮੀਡੀਆ 'ਤੇ, ਜਿਵੇਂ ਹਰਭੇਜ ਫਿਟਨੈਸ ਮੁੰਡਾ ਯਾਰ, ਹੈ ਨਾ, ਉਹ ਕਿੰਨੇ ਦਾ YouTube ਤੋਂ ਪੈਸੇ ਕਮਾਈ ਜਾਂਦਾ, ਠੀਕ ਹੈ। ਮਿਹਨਤ ਵੀ ਕਰਦਾ, ਚੱਲ ਆਪਾਂ ਇਹ ਨਹੀਂ ਕਹਿੰਦੇ ਇਕੱਲੇ ਪੈਸੇ ਕਮਾਈ ਜਾਂਦਾ, ਮਿਹਨਤ ਵੀ ਕਰਦਾ, ਠੀਕ ਆ। ਕਿੰਨੇ ਮੰਨ ਲਓ ਉਹ ਜਵਾਕਾਂ ਨੂੰ ਗਾਈਡ ਕਰ ਰਿਹਾ ਹੈਗਾ ਨਾ, ਨਵੇਂ ਜਵਾਕਾਂ ਨੂੰ, ਕਿਉਂਕਿ ਜੇ ਕੋਈ ਜਿਹੜੇ ਜਵਾਕ ਕੁਛ ਦੇਖਦੇ ਆ ਉਹੀ ਆ। ਜਿਵੇਂ ਅੱਜ ਤੋਂ ਪਹਿਲਾਂ 2 ਸਾਲ ਪਹਿਲਾਂ PUBG ਦਾ ਜ਼ਮਾਨਾ ਦੱਸਿਆ, ਕਿੰਨੇ ਜਵਾਕ PUBG ਦੇਖਣ ਲੱਗੇ ਅਤੇ ਕਿੰਨਿਆਂ ਨੇ ਉਹਦਾ ਡਰਾਬੈਕ ਮੌਤ ਵੀ ਹੋ ਗਈ ਸੀ ਕਿੰਨਾਂ ਦੀ, ਹੈ ਨਾ। ਕਿੰਨੇ ਚੈਲੰਜ ਗੇਮਾਂ ਆਉਂਦੀਆਂ। ਇਹ ਨਾਲ ਚੰਗਾ ਤੁਸੀਂ ਚਲੋ ਇੰਜੋਏ ਕਰਨਾ, ਗਾਣੇ ਸੁਣੋ, ਰੀਲ ਦੇਖ ਲਈ ਕੋਈ ਘੰਟਾ 2 ਘੰਟੇ, ਪਰ ਸਾਰਾ ਦਿਨ ਮੋਬਾਇਲ ਜਵਾਕੋ ਤੁਸੀਂ ਵੀ ਨਾ ਦੇਖਿਆ ਕਰੋ, ਠੀਕ ਆ। ਅਤੇ ਮੇਨ ਗੱਲ, ਠੀਕ ਆ, ਕੁੜੀ ਆ ਚਾਹੇ ਮੁੰਡਾ, ਜਿਹੜਾ ਬੰਦਾ ਪੰਜਾਬੀ ਆ, ਠੀਕ ਆ, ਪੰਜਾਬ 'ਚ ਰਹਿੰਦਾ, ਜਿਹਦੇ ਕੋਲ ਜ਼ਮੀਨ ਆ, ਠੀਕ ਆ, ਧਰਤੀ ਨੂੰ ਪਿਆਰ ਕਰੋ, ਜ਼ਮੀਨ ਨਾ ਵੇਚੋ। ਜਿਵੇਂ ਆਪਾਂ ਪਹਿਲਾਂ ਕਹਿੰਦੇ ਸੀ ਜ਼ਮੀਨ ਜੱਟ ਦੀ ਮਾਂ, ਹੈ ਨਾ, ਠੀਕ ਆ, ਤਾਂ ਇਹ ਚੀਜ਼ਾਂ ਸਮਝਿਆ ਕਰੋ, ਠੀਕ ਆ। ਖੇਤੀ ਕਰੋ ਨਾ ਕਰੋ ਵੱਖਰਾ ਵਿਸ਼ਾ, ਠੀਕ ਆ। ਤੁਹਾਡੀ ਜੋਬ ਲੱਗੀ ਹੈ ਖੇਤੀ 'ਚ, ਜਮਾਂ ਠੇਕੇ 'ਤੇ ਲਾ ਦਿਓ, ਕਿਸੇ ਦਾ ਹੋਰ ਢਿੱਡ ਭਰ ਜੂ, ਕਿਸੇ ਨੂੰ ਹਿੱਸੇ 'ਤੇ ਦੇ ਦਿਓ। ਜਿਹੜੇ ਬੰਦੇ ਹੁਣ 70 60-70 ਹਜ਼ਾਰ ਆ, ਉਹਨੂੰ ਕੋਈ ਮੱਥਾ ਮਾਰਨ ਦੀ ਲੋੜ ਵੀ ਨਹੀਂ। ਆਪਾਂ ਐਵੇਂ ਨਹੀਂ ਕਹਿੰਦੇ ਵੀ ਯਾਰ ਐਂਡ ਲਾਲਚ the and ਤਾਂ ਕਿਤੇ ਹੈ ਨਹੀਂ, ਅਤੇ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਖੇਤੀ ਕਰਨੀ। ਜੇ ਕਿਸੇ ਨੂੰ ਸ਼ੌਂਕ ਹੈ ਯਾਰ ਮੱਥਾ ਮਾਰਦਾ, ਉਹਨੂੰ ਮਾਰੋ, ਉਹਨੂੰ ਨਾ ਕਿਹਾ ਕਰੋ ਵੀ ਯਾਰ ਇਹ ਖਪਦਾ ਫਿਰਦਾ, ਠੀਕ ਆ। ਜੇ ਤੁਹਾਡਾ ਸਰਦਾ ਯਾਰ ਸਾਰੋ, ਨਹੀਂ ਕਿਸੇ ਨੂੰ ਹਿੱਸੇ ਠੇਕੇ 'ਤੇ ਦੇ ਦਿਓ, ਉਹਦਾ ਢਿੱਡ ਭਰੂ। ਕੋਈ ਸੀਰੀ ਸਾਂਝੀ ਰੱਖ ਲਓ, ਉਹਦਾ ਵੀ ਨਾਲ ਢਿੱਡ ਭਰੂ, ਠੀਕ ਆ। ਪਰ ਜ਼ਮੀਨ ਆਪਾਂ ਨੂੰ ਬਹੁਤ ਕੁਝ ਦਿੰਦੀ ਹੈ, ਠੀਕ ਆ। ਮੈਂ BSc ਕਰੀ ਸੀਗੀ, ਮੈਂ ਦੁਕਾਨ ਵੀ ਕਰਕੇ ਦੇਖੀ ਆ, ਮੈਂ ਸਪਰੇਹਾਂ ਦੀ ਵੀ ਨੌਲੇਜ, ਆਪਾਂ ਸਪਰੇਅ ਦੁਕਾਨ ਵੀ ਕੀਤੀ, ਪਰ ਹਾਲਾਤ ਇਹੋ ਜਿਹੇ ਹੋ ਜਾਂਦੇ ਥੋੜ੍ਹਾ ਪਿੰਡਾਂ ਦਾ ਸਿਸਟਮ ਐ ਜਾਂਦਾ, ਉਧਾਰ ਪੈ ਜਾਂਦੀ, ਤਾਂ ਕਰਕੇ ਉਹ ਆਪਾਂ ਨੂੰ ਬੰਦ ਕਰਨੀ ਪੈ ਗਈ। ਅਤੇ ਪਰ ਆਪਣੇ ਨਾਲ ਜਿੰਨੇ ਬੰਦੇ ਜੁੜੇ ਹੋਏ ਸੀਗੇ ਦੁਕਾਨ 'ਤੇ, 100 150 ਪਲੱਸ ਗਾਹਕ ਸੀਗਾ, ਠੀਕ ਆ। ਆਪਾਂ ਸਾਰਿਆਂ ਨੂੰ ਕਦੇ ਕਿਸੇ ਨੂੰ ਚੀਜ਼ ਲਾ ਕੇ ਨਹੀਂ ਦਿੱਤੀ ਸੀ ਵੀ ਉਹਨੂੰ ਆਹ ਪ੍ਰੋਡਕਟ ਥੱਪਤਾ, ਅਤੇ ਵਧੀਆ ਟੈਕਨੀਕਲ ਸਸਤੇ ਰੇਟਾਂ 'ਚ ਪਏ ਹੁੰਦੇ, ਆਪਾਂ ਉਹ ਵੀ ਦੇਣ ਦੀ ਕੋਸ਼ਿਸ਼ ਕਰਦੇ ਸੀਗੇ। ਪਰ ਇਹ ਚੀਜ਼ਾਂ ਹੁਣ ਇੱਥੇ ਫਿਰ ਐਵੇਂ ਕਿਸੇ ਨੂੰ ਨਿੰਦਣਾ ਮਾੜਾ, ਅਤੇ ਕਿਉਂਕਿ ਲੋਕ ਪਿੰਡਾਂ ਵਾਲੇ ਹੁੰਦੇ ਜਾਂ ਪਿੰਡ ਦੇ ਤੋਂ ਲੈ ਕੇ ਤੁਹਾਨੂੰ ਪਤਾ ਹੀ ਆ, ਬਾਣੀਆਂ ਜਿੱਥੇ ਮੜਦਾ ਹੋਵੇ ਉੱਥੇ ਹੀ ਲੋਟ ਆਉਂਦੇ ਆ। ਅਤੇ ਆਪਾਂ ਨੂੰ ਕੋਈ ਬੰਦਾ ਕਹਿ ਦੇ ਵੀ ਸਾਨੂੰ ਆਹ ਚੀਜ਼ ਦੀ ਲੋੜ ਸੀ, ਇਹ ਬੰਦੇ ਨੇ ਗਾਈਡ ਨਹੀਂ ਕੀਤਾ ਸੀ, ਇਹ ਬੰਦੇ ਨੇ ਜਾਂ ਸਾਨੂੰ ਆਹ ਚੀਜ਼ ਥੋਪੀ ਸੀ। ਆਪਾਂ ਕਦੇ ਕੋਈ ਪ੍ਰੋਡਕਟ ਆਪਾਂ ਕਹਿੰਦੇ ਸੀ ਵੀ ਆਹ ਪ੍ਰੋਡਕਟ ਹੈ ਹੀ ਨਹੀਂ ਯਾਰ ਜਾਂ ਮਿਲਦਾ ਨਹੀਂ, ਪਰ ਆਪਾਂ ਇਹ ਨਹੀਂ ਕਹਿੰਦੇ ਸੀ ਆਹ ਪ੍ਰੋਡਕਟ ਨਾਲ ਆਹ ਲਾਓ, ਤੁਹਾਡਾ ਇੰਨਾ ਫਾਇਦਾ ਹੋ ਜੂ ਜਾਂ ਝਾੜ ਵਧ ਜੂ, ਠੀਕ ਆ। ਪਦਾਨ ਪਾਉਣੀ ਆਪਾਂ ਕਦੋਂ ਦੀ ਛੱਡੀ ਹੈ ਝੋਨੇ ਦੇ ਵਿੱਚ, ਠੀਕ ਆ। ਅਤੇ ਚਲੋ ਪਰ ਖੇਤੀ 'ਚ ਸੈਟਿਸਫੈਕਸ਼ਨ ਆ ਗਈ, ਮੈਂ ਖੁਸ਼ ਹਾਂ ਖੇਤੀ ਕਰਕੇ, ਕਿਉਂਕਿ ਨਾ ਤਾਂ ਇਹ 'ਚ ਆਪਾਂ ਕੋਈ ਕਹਿ ਸਕਦਾ ਵੀ ਕਿਸੇ ਨਾਲ। ਹੁਣ ਤੁਸੀਂ ਦੁਕਾਨ ਕਰ ਲਓ, ਚਲ ਪ੍ਰੋਫਿਟ ਤੁਸੀਂ ਲੈਣੀ ਹੈ, ਮੰਨ ਲਓ 10% ਤੁਸੀਂ ਪ੍ਰੋਫਿਟ ਲੈਂਦੇ ਹੋ, ਹੈ ਨਾ, ਲੋਕ ਵੀ ਦੁਕਾਨ ਕਰਦੇ ਆ, ਠੀਕ ਆ। ਪਰ ਅਗਲਾ ਕਹਿੰਦਾ ਇਹ ਗਲ ਵੱਢਦੇ ਹੋਣਗੇ, ਇਹ ਐਂ ਕਰਦੇ ਹੋਣਗੇ, ਪਰ ਨਹੀਂ ਯਾਰ, ਜੇ ਤੁਹਾਨੂੰ ਕੋਈ ਬੰਦਾ ਲਿਆ ਕੇ ਦਿੰਦਾ ਤਾਂ ਉਹਦਾ 10% ਨਾਲ 5% ਨਾਲ ਉਹਦਾ 6 ਮਹੀਨੇ ਦਾ ਤੁਹਾਤੋਂ ਕੋਈ, ਆਪਾਂ ਕਿਹੜਾ ਕਿਸੇ ਤੋਂ ਵਿਆਜ ਲੈਂਦੇ ਜਾਂ ਹੋਰ ਦੁਕਾਨਦਾਰ ਕਿਹੜਾ ਵਿਆਜ ਲੈਂਦਾ, ਵਿਆਜ ਵੀ ਨਹੀਂ ਮੁੜਦਾ ਹੁੰਦਾ, ਤਾਂ ਪੈਸੇ ਦਾ ਇੱਕ ਸਰਕਲ ਹੁੰਦਾ ਵੀ ਚੱਲ ਘੁੰਮੀ ਜਾਂਦਾ। ਪਰ ਇੱਥੇ ਖੇਤੀ 'ਚ ਤੁਹਾਡਾ ਇਹ ਹੈ ਸਿਸਟਮ, ਨਾ ਤਾਂ ਤੁਹਾਨੂੰ ਇਹ ਕਹਿ ਦੂਗਾ ਕੋਈ ਕਿਸੇ ਬੰਦੇ ਦੇ ਗਲ ਵੱਢ ਦਿਓ, ਠੀਕ ਆ। ਚੱਲ ਬੰਦਾ ਨਹੀਂ ਕਹਿੰਦਾ, ਪਿੱਠ ਪਿੱਛੇ ਸਾਰਿਆਂ ਦੀ ਗੱਲਾਂ ਹੁੰਦੀਆਂ ਨੇ। ਹੁਣ ਕੋਈ ਬੰਦਾ ਹੋਲਸੇਲ 'ਤੇ ਕੰਮ ਕਰੀ ਜਾਂਦਾ ਜਾਂ ਮੰਨ ਲਓ ਕੈਸ਼ ਕਾਊਂਟਰ ਆ, ਠੀਕ ਆ, ਦੂਜੇ ਉਹ 'ਤੇ ਲੱਗਦੇ ਹੁੰਦੇ ਨੇ ਵੀ ਯਾਰ ਇਹ ਗਲ ਵੱਢਦਾ ਜਾਂ ਐਂ ਕਰਦਾ। ਪਰ ਜੇ ਤੁਹਾਨੂੰ ਸਹੀ ਚੀਜ਼ ਸਹੀ ਮਿਲਦੇ ਤਾਂ ਤੁਸੀਂ ਲੈ ਲਓ, ਨਹੀਂ ਕਿਸੇ ਤੋਂ ਹੋਰ ਲੈ ਲਓ, ਠੀਕ ਆ। ਆਹੀ ਚੀਜ਼ ਖੇਤੀ 'ਚ, ਖੇਤੀ ਦੇ ਵਿੱਚ ਕੋਈ ਤੁਹਾਨੂੰ ਇਹ ਨਹੀਂ ਕਹਿ ਸਕਦਾ, ਠੀਕ ਆ। ਤੁਸੀਂ ਦਾਣੇ ਸਿੱਟ ਦੋ, ਕੀੜੇ ਜਨੌਰ ਦੇ ਮੂੰਹ 'ਚ ਵੀ ਪੈਂਦਾ, ਤੁਹਾਡਾ ਦਸਵਾਂ ਦਸੌਂਧ ਆਪ ਹੀ ਨਿਕਲਦਾ, ਠੀਕ ਆ। ਤੁਸੀਂ ਯਾਰ ਇੱਕ ਤਰ੍ਹਾਂ ਦਾ ਜਿਹੜਾ ਬੰਦਾ ਖੇਤੀ ਕਰਦਾ, ਠੀਕ ਆ, ਉਹ ਰਾਜਾ ਗਾ। ਫਿਰ ਤੋਂ ਮੈਂ ਕਹਿਣਾ ਜ਼ਮੀਨ ਸਾਂਭ ਕੇ ਰੱਖੋ ਯਾਰ, ਵੇਚਣੀ ਆ ਵੇਚੋ, ਇਹ ਨਹੀਂ ਕਹਿੰਦਾ ਜਮਾਂ ਨਾ ਵੇਚੋ, ਪਰ ਉਹਨੂੰ ਵਧਾ ਲਓ, ਠੀਕ ਆ। ਤੁਹਾਡਾ ਆਪਣੇ DNA 'ਚ ਖੇਤੀ ਆ, ਬਾਬੇ ਨਾਨਕ ਨੇ ਵੀ ਆਪ ਨੂੰ ਖੇਤੀ ਨਾਲ ਜੋੜਿਆ, ਠੀਕ ਆ, ਖੇਤੀ ਨਾਲ ਜੁੜੇ ਰਹੋ, ਠੀਕ ਆ। ਤੁਸੀਂ ਨਹੀਂ ਕਰਨੀ, ਤੁਸੀਂ ਠੇਕੇ 'ਤੇ ਲਾ ਦੋਗੇ, ਤੁਹਾਡੀ ਜ਼ਮੀਨ ਪਈ ਆ, ਹੋ ਸਕਦਾ ਕੱਲ੍ਹ ਨੂੰ ਤੁਹਾਡਾ ਮੁੰਡਾ ਖੇਤੀ ਕਰਨ ਲੱਗ ਜਾਏ, ਉਹਨੂੰ ਖੇਤੀ ਦਾ ਸ਼ੌਂਕ ਹੋਵੇ। ਜਿਵੇਂ ਬਾਈ ਨਾਲ ਆਪਣੇ ਇੱਕ ਵੀਡੀਓ 'ਚ ਗੱਲ ਹੋਈ ਸੀ, ਆਪਣੀ ਵੀਡੀਓ ਦੇਖਦਾ ਸੀ ਉਹ, ਅਤੇ ਇੱਥੇ ਸੰਗਤ ਮੰਡੀ ਲਵੇ ਪਿੰਡ ਸੀ, ਦੁੰਨੇ ਵਾਲਾ ਸੀਗਾ, ਹਾਂ ਸ਼ਾਇਦ ਦੁੰਨੇ ਵਾਲੀ ਸੀਗਾ। ਉਹਨੇ ਫੋਨ ਕੀਤਾ, ਬਾਈ ਸਾਡਾ ਪਰਿਵਾਰ ਕਹਿੰਦਾ ਸ਼ਹਿਰ 'ਚ ਹੀ ਰਹਿੰਦਾ ਕਹਿੰਦਾ, ਅਤੇ ਕਹਿੰਦਾ ਮੈਂ ਵੀਡੀਓ ਦੇਖ ਕੇ ਕਹਿੰਦਾ ਬਾਈ ਮੈਂ ਭਿੰਡੀ ਲਾਉਣੀ ਆ। ਮੈਂ ਕਿਹਾ ਬਾਈ ਭਿੰਡੀ ਤੂੰ ਲਾ ਲਾ, ਭਿੰਡੀ 'ਚ ਚੰਗੀ ਕਮਾਈ ਆ, ਪਰ ਜੇ ਤੂੰ ਦੇਖ ਲੈ ਮਿਲ ਜੂ ਲੇਬਰ, ਕਹਿੰਦਾ ਬਈ ਯਾਰ ਮਿਲ ਜੂਗੀ। ਮੈਂ ਫਿਰ ਭਿੰਡੀ ਲਾ ਲਾ। ਉਹ ਬੰਦੇ ਨੇ ਕਿੱਲਾ ਭਿੰਡੀ ਦਾ ਲਾਇਆ, ਆਪਾਂ ਉਹਨਾਂ ਨਾਲ ਕੰਟੈਕਟ ਕਰਾਂਗੇ, ਵੀਡੀਓ ਵੀ ਬਣਾਵਾਂਗੇ। ਅਤੇ ਇਹ ਚੀਜ਼ਾਂ ਹੁੰਦੀਆਂ ਨੇ ਵੀ ਯਾਰ ਸ਼ੌਂਕ ਕਿਸੇ ਨੂੰ ਪੈਦਾ ਹੋ ਸਕਦਾ, ਪਰ ਮੇਨ ਮਕਸਦ ਸੀਗਾ ਆਪਣਾ ਵੀ ਜ਼ਮੀਨ ਦੇ ਰੇਟ ਬਹੁਤ ਵਧਣੇ ਨੇ। ਅੱਜ ਤੁਸੀਂ 30-40 ਲੱਖ ਮੰਨਦੇ ਹੋ, 10 ਸਾਲਾਂ ਨੂੰ 3, 2, 3, 4 ਕਰੋੜ ਨੂੰ ਜ਼ਮੀਨ ਪਤਾ ਨਹੀਂ ਕਿੱਥੇ ਜਾਣੀ ਹੈ। ਪਰ ਮੇਰਾ ਆਈਡੀਆ ਇਹ ਕਹਿੰਦਾ ਵੀ 10 ਸਾਲਾਂ ਦੇ ਵਿੱਚ ਰੇਟ 40 ਦੀ ਥਾਂ 'ਤੇ 80 ਤਾਂ ਹੋਊਗੀ ਹੋਊਗਾ, ਹੋ ਸਕਦਾ 3-4 ਕਰੋੜ ਹੋ ਜਾਏ, ਕਿਉਂਕਿ ਅੱਜ ਤੋਂ 40 ਸਾਲ ਪਹਿਲਾਂ ਜੇ 30-40 ਹਜ਼ਾਰ ਦਾ ਰੇਟ ਸੀ ਤਾਂ ਅੱਜ 30-40 ਲੱਖ ਦਾ ਰੇਟ ਪੰਜਾਬ ਦੇ ਵਿੱਚ ਹੈਗਾ ਗਾ।
ਠੀਕ ਆ, ਕਿਉਂਕਿ ਤਿੰਨ ਤਿੰਨ ਫਸਲਾਂ ਹੁੰਦੀਆਂ ਨੇ, ਠੀਕ ਆ, ਵਾਤਾਵਰਨ ਵਧੀਆ, ਪੰਜਾਬ ਵਰਗੀ ਰੀਸ ਕਿਤੇ ਨਹੀਂ। ਤੇ ਰੀਲਾਂ ਦੇਖਦੇ ਹੋ ਤੁਸੀਂ, ਰੀਲਾਂ 'ਚ ਵੀ ਆਪਣੀ ਧਰਤੀ ਕਿੰਨੀ ਸੋਹਣੀ ਲੱਗਦੀ ਹੈ। ਹਾਂ, ਬਹੁਤ ਕੁਝ ਚੱਲ ਰਿਹਾ, ਸਰਕਾਰਾਂ ਭੰਡ ਰਹੀਆਂ, ਪਾਣੀ ਥੱਲੇ ਹੋ ਜੂ, ਐਂ ਹੋ ਜੂ, ਪਰ ਬਾਬੇ ਨਾਨਕ ਦੀ ਧਰਤੀ ਤੋਂ ਕਹਿੰਦੇ ਵੀ ਰੌਣਕ ਨਹੀਂ ਜਾ ਸਕਦੀ। ਕੁਛ ਨਹੀਂ ਖਤਮ ਹੁੰਦਾ ਇੱਥੇ ਜਿੰਨਾ ਚਿਰ ਵਾਹਿਗੁਰੂ ਨਾਲ ਆ, ਨਾ ਪਾਣੀ ਖਤਮ ਹੋਵੇ, ਨਾ ਮਿੱਟੀ ਨੂੰ ਕੁਛ ਹੋਵੇ। ਕੋਈ ਗੱਲ ਨਹੀਂ, ਕੈਮੀਕਲ ਦਾ ਟਰੈਂਡ ਚੱਲਿਆ, ਠੀਕ ਆ, ਹੋਣ ਤੋਂ ਖਤਮ, ਆਪਾਂ ਹਲ ਮਾਰ ਮਾਰ ਧਰਤੀ ਪੁੱਠੀ ਕਰ ਲਾਂਗੇ, ਐਡੀ ਗੱਲ ਆ, ਧਰਤੀ ਫੇਰ ਦਾਣੇ ਦਊਗੀ। ਪਰ ਮਾਂ ਉਹਦੇ ਵਾਂਗੂ ਆ, ਕਹਿੰਦੇ ਮਾਂ ਤੁਹਾਡੇ ਨਾਲ ਚਾਹੇ ਗੁੱਸੇ ਵੀ ਹੋ ਜੇ, ਮੰਨ ਲਾ ਆਪਾਂ ਜ਼ਹਿਰਾਂ ਛਿੜਕੀ ਜਾਂਦੇ ਹਾਂ, ਨਹੀਂ ਛਿੜਕਣੇ ਚਾਹੀਦੇ, ਇਹ ਵੀ ਕਹਿੰਦੇ ਆਪਾਂ ਵੀ, ਪਰ ਹਾਂ ਤੁਹਾਡੇ ਨਾਲ ਜੇ ਗੁੱਸੇ ਵੀ ਹੋ ਜੇ, ਇੱਕ ਦੋ ਸਾਲ ਦਾਣੇ ਬੰਦ ਕਰਨ ਲੱਗੇ, ਆਪਾਂ ਧਰਤੀ ਉਲਟਾ ਲਾਂਗੇ, ਠੀਕ ਆ। ਮਾਂ ਨੂੰ ਤੁਸੀਂ ਰਿਸਪੈਕਟ ਕੀ ਕਹਿੰਦੇ ਹੁੰਦੇ ਆ, ਮਾਂ ਦੀ ਤੁਸੀਂ ਅਰਜ਼ ਕਰ ਲਓਗੇ, ਠੀਕ ਆ, ਮਾਂ ਨੂੰ ਰਿਕੁਐਸਟ ਕਰ ਲਓਗੇ ਤਾਂ ਮਾਂ ਤੁਹਾਨੂੰ ਗੁੱਸੇ ਨਹੀਂ ਹੁੰਦੀ, ਤੁਹਾਡੇ ਨਾਲ ਸੈੱਟ ਹੋ ਜੂ ਸਿਸਟਮ ਸਾਰਾ। ਤੇ ਜ਼ਹਿਰਾਂ ਘੱਟ ਤੋਂ ਘੱਟ ਵਰਤਿਆ ਕਰੋ, ਕੈਮੀਕਲ ਜ਼ਹਿਰਾਂ ਬੰਦ ਕਰ ਦਿਓ, ਜਿਹੜੇ ਦਾਣੇਦਾਰ ਜੀਰੀ 'ਚ ਜ਼ਹਿਰਾਂ ਪੈਂਦੀਆਂ ਨੇ, ਠੀਕ ਹੈ। ਯੂਰੀਆ ਬਾਰੇ ਵੀ ਆ ਗਿਆ ਸਿਸਟਮ, ਘੱਟ ਪਾਓ ਯੂਰੀਆ, ਠੀਕ ਆ। ਆਪਾਂ ਤੁਹਾਨੂੰ ਬਰਸੀਨ ਦਿਖਾਵਾਂਗੇ ਆਪਣੀ, ਤੇ ਕੱਲ੍ਹ ਨੂੰ ਮੈਂ ਪਾਉਣਾ ਸ਼ਾਰਟ, ਠੀਕ ਆ। ਉਹਦੇ 'ਚ 5 ਕਿੱਲੋ ਯੂਰੀਆ ਪਾਈ ਹੈ, ਕਨਾਲ ਥਾਂ ਦੀ ਹੈ, ਉਹਨੂੰ ਹਜੇ ਤੱਕ ਤੇਲਾ ਸੁੰਡੀ ਕੁਛ ਨਹੀਂ, ਤੇ ਦੂਜੀ ਵਾਰ ਵਧੀਆ ਦਿੱਤੀ ਵੀ ਉਹਨੇ, ਕਿਉਂਕਿ ਸਿਆਲ 'ਚ ਟੈਂਪਰੇਚਰ ਜਾਂ ਮੌਸਮ ਇਹੋ ਜਿਹਾ ਹੁੰਦਾ ਜਨਵਰੀ 'ਚ, ਉਹ ਮੰਨ ਲਓ ਗਰੋਥ ਸਹੀ ਨਹੀਂ ਹੁੰਦਾ, ਆਪਾਂ ਮਾਰਦੇ ਯੂਰੀਆ ਮਾਰੀ ਜਾਂਦੇ, ਯੂਰੀਆ ਮਾਰੀ, ਉਹ ਕੇਰਾਂ ਉੱਠ ਖੜੋਂਦੀ ਆ, ਕਿਉਂਕਿ ਜਦੋਂ ਨੂੰ ਉੱਠਦੀ ਆ 10 ਦਿਨਾਂ ਬਾਅਦ ਟੈਂਪਰੇਚਰ ਸਹੀ ਹੋ ਜਾਂਦਾ, ਪਰ ਉਹਨੂੰ ਫਿਰ ਤੇਲੇ ਤੇ ਸੁੰਡੀ ਦੀ ਪ੍ਰੋਬਲਮ ਹੈ। ਹਜੇ ਤੱਕ ਮੈਂ ਵੀਡੀਓ ਕੱਲ੍ਹ ਨੂੰ ਹੀ ਕਰਦਾ ਉਹ, ਤੇ ਕੋਈ ਤੇਲੇ ਉਹਦਾ ਅਟੈਕ ਨਹੀਂ ਹੈਗਾ। ਤੇ ਉਮੀਦ ਆ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊ। ਚੈਨਲ ਕਰ ਲਓ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਓ। ਤੇ ਆਪਾਂ ਵੀ ਨਵੇਂ ਬੰਦੇ ਹਾਂ, ਕਿਤੇ ਕਿਤੇ ਗੱਲ ਆਪਾਂ ਤੋਂ ਹੋਰ ਟੌਪਿਕ ਦੇ ਨਾਲ ਜੁੜ ਜਾਂਦੀ ਹੈ, ਪਰ ਗੱਲ ਹੋਊਗੀ ਇਹ ਚੈਨਲ 'ਤੇ ਸਿਰਫ ਖੇਤੀ ਦੀ, ਠੀਕ ਹੈ, ਖੇਤੀ ਨਾਲ ਜੁੜੇ ਹੋਏ ਧੰਦਿਆਂ ਦੀ, ਠੀਕ ਹੈ। ਆਪਾਂ ਕੋਈ ਬਾਹਲੇ ਵੱਡੇ ਐਡੀਟਰ ਵਗੈਰਾ ਹੈ ਨਹੀਂ ਵੀ ਇਸ ਵੀਡੀਓ ਨੂੰ ਐਡਿਟ ਕਰ ਕਰ ਐਂ ਬਣਾ ਦਈਏ, ਪਰ ਆਪਾਂ ਗੱਲਾਂ ਤੁਸੀਂ ਆਪ ਹੀ ਦੱਸ ਦਿਓ ਵੀ ਆਪਣੀਆਂ ਗੱਲਾਂ 'ਚ ਕਿੰਨੀ ਕੁ ਸੱਚਾਈ ਹੁੰਦੀ ਹੈ ਜਾਂ ਕਿਵੇਂ ਸਿਸਟਮ ਆ, ਠੀਕ ਆ। ਤਾਂ ਜ਼ਰੂਰ ਯਾਰ ਖੇਤੀ ਨਾਲ ਜੁੜੋ, ਜ਼ਮੀਨ ਸਾਂਭ ਕੇ ਰੱਖੋ, ਜ਼ਮੀਨ ਵਧਾਓ, ਠੀਕ ਆ। ਜਵਾਕਾਂ ਨੂੰ ਵੀ ਇਹੀ ਗਾਈਡ ਕਰੋ, ਠੀਕ ਆ। ਕੱਪੜੇ ਪਾ ਲਓ ਯਾਰ ਚੰਗੇ ਮੰਦੇ ਪਾ ਲਓ, ਠੀਕ ਆ। ਲੋਕਾਂ ਨੇ ਤਾਂ ਬੋਲਣਾ ਹੀ ਹੈ, ਜੇ ਚਿੱਟੇ ਪਾ ਲਓਗੇ ਲੋਕ ਤਾਂ ਵੀ ਤੁਹਾਨੂੰ ਕਹਿਣਗੇ ਯਾਰ ਕੰਮ ਨਹੀਂ ਕਰਦਾ, ਚਿੱਟੇ ਪਾਈ ਫਿਰਦਾ, ਇਹਦਾ ਬਾਪੂ ਕੰਮ ਕਰਦਾ। ਜੇ ਤੁਸੀਂ ਪਾਟੇ ਪਾ ਲਓਗੇ ਤਾਂ ਵੀ ਕਹਿਣਗੇ ਪਾਟੇ ਪਾਈ ਫਿਰਦਾ, ਮਰੂ ਮਰੂ ਕਰਦਾ, ਹੈ ਨਾ। ਤੁਹਾਡੇ ਦਿਲ ਨੂੰ ਖੁਸ਼ੀ ਚਿੱਟੇ ਪਾ ਕੇ ਮਿਲਦੀ ਆ, ਠੀਕ ਹੈ। ਇੱਕ ਟਾਈਮ ਤੁਸੀਂ ਕੰਮ ਕਰਦੇ ਹੋ, ਉੱਥੇ ਉਹੋ ਜਿਹੇ ਪਾ ਲਓ, ਘਰੇ ਜਾ ਕੇ ਤੁਸੀਂ ਚਿੱਟੇ ਪਾਉਣੇ, ਉਹ ਵੀ ਤੁਹਾਡੀ ਖੁਸ਼ੀ ਆ। ਤੁਹਾਡਾ ਦਿਲ ਕਹਿੰਦਾ ਵੀ ਆਪਾਂ ਪੁਰਾਣੀ ਸ਼ਰਟ ਜਾਂ ਇੱਕ ਸ਼ਰਟ 'ਚ ਆਪਾਂ ਨੂੰ ਕੋਈ ਚੱਕਰ ਨਹੀਂ। ਜਿਵੇਂ ਬਾਈ ਸਿੱਧੂ ਕਹਿੰਦਾ ਹੁੰਦਾ ਸੀ, ਕਹਿੰਦਾ ਆਪਣਾ ਕੋਈ ਬਾਹਲਾ ਕੱਪੜਿਆਂ ਦਾ ਖਰਚਾ ਨਹੀਂ ਹੈਗਾ, ਆਪਾਂ ਤਾਂ ਕਹਿੰਦਾ ਇੱਕ ਕੁੜਤੇ ਪਜਾਮੇ 'ਚ ਕਹਿੰਦਾ ਤੁਰੇ ਫਿਰਦੇ ਰਹਿੰਦੇ ਹਾਂ। ਤੇ ਉਹ ਵੀ ਸਿਸਟਮ ਠੀਕ ਆ, ਹੈ ਨਾ। ਮੰਨ ਲਓ ਤੁਸੀਂ ਖੁਸ਼ੀ ਤੁਹਾਨੂੰ ਕਿੱਥੋਂ ਮਿਲਦੀ ਆ, ਉਵੇਂ ਖੁਸ਼ੀ ਲਓ, ਕਿਸੇ ਦਾ ਦਿਲ ਨਾ ਦੁਖਾਓ। ਇੱਥੇ ਦੁਨੀਆ 'ਤੇ ਵਰਤਣ ਆਏ ਆ, ਰਿਸ਼ਤੇਦਾਰਾਂ ਨਾਲ ਵੀ ਵਰਤੋ, ਅਗਲੇ ਨੂੰ ਰਿਸਪੈਕਟ ਦਿਓ, ਰਿਸਪੈਕਟ ਲਓ, ਠੀਕ ਆ। ਜਿਹੜਾ ਤੁਹਾਡੇ ਨਾਲ ਜਿਵੇਂ ਵਰਤੋ ਉਹਦੇ ਨਾਲ ਉਵੇਂ ਵਰਤ ਲਓ, ਤੁਹਾਡੇ ਆਉਂਦਾ ਜਾਂਦਾ ਉਹਦੇ ਆ ਜਾਓ ਜਾ ਜਾਓ। ਪਰ ਜੇ ਕੋਈ ਰਿਸ਼ਤਾ ਤੁਹਾਡੇ ਨੀਵੇਂ ਹੋਣ ਨਾਲ ਜਾਂ ਕਿਤੇ ਜਾਏ ਨਾਲ, ਜੇ ਕੋਈ ਚੱਲ ਗਲਤੀਆਂ ਬੰਦਿਆਂ ਤੋਂ ਹੁੰਦੀਆਂ ਨਿਭਦਾ, ਠੀਕ ਆ। ਇੱਕ ਦੋ ਵਾਰੀ ਜੇ ਅਗਲਾ ਤੁਹਾਨੂੰ ਮੂੰਹ ਲਾਉਂਦਾ ਜਾਂ ਠੀਕ ਆ, ਨਹੀਂ ਫਿਰ ਐਵੇਂ ਹੈ ਨਾ ਸਿਸਟਮ, ਕਿਉਂਕਿ ਕੋਈ ਬੰਦਾ ਵਰਤਣਾ ਚਾਹੁੰਦਾ ਹੁੰਦਾ, ਉਹ ਰਿਸ਼ਤਾ ਨੀਵਾਂ ਹੋ ਕੇ ਸੌਰੀ ਮੰਗ ਕੇ ਵੀ ਬਚਾ ਲੈਂਦਾ ਹੁੰਦਾ। ਕੋਈ ਬੰਦਾ ਨਹੀਂ ਚਾਹੁੰਦਾ ਹੁੰਦਾ, ਚਾਹੇ ਉਹਦੇ ਤੁਸੀਂ ਨੀਵੇਂ ਹੋਈ ਜਾਓ, ਥੱਲੇ ਲੱਗੀ ਜਾਓ, ਠੀਕ ਆ, ਉਹਨੂੰ ਕਈ ਵਾਰੀ ਪੈਸੇ ਦਾ ਬੰਦੇ ਨੂੰ ਘਮੰਡ ਹੋ ਜਾਂਦਾ ਜਾਂ ਕੋਈ ਸਿਸਟਮ ਹੋਰ ਹੁੰਦਾ, 100 ਸਿਸਟਮ ਹੁੰਦੇ ਆ ਇਹ ਚੀਜ਼ਾਂ, ਹੈ ਨਾ, ਇਹ ਚੀਜ਼ਾਂ ਹੋਰ ਗੱਲਾਂ ਨੇ।
ਡੇਲੀ ਜ਼ਿੰਦਗੀ ਦੀਆਂ ਗੱਲਾਂ ਨੇ ਤੇ ਆਪਣੇ ਖੇਤੀ ਵਾਲੀ ਗੱਲਾਂ, ਆਪਾਂ ਖੇਤੀਬਾੜੀ ਗੱਲਾਂ ਗੱਲ ਕਰਦੇ ਹਾਂ। ਖੇਤੀ 'ਚ ਹੀ ਸੈਟਿਸਫੈਕਸ਼ਨ, ਖੇਤੀ ਕਰੋ, ਜ਼ਮੀਨਾਂ ਸਾਂਭੋ। ਧੰਨਵਾਦ।